ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਜੀਤ ਸਿੰਘ ਅਤੇ ਤੁਸੀਂ ਦੇਖ ਰਹੇ ਹੋ Qaumi Awaaz. Qaumi Awaaz ਦੇ ਉੱਪਰ ਆਪਾਂ ਜੂਨ ਉੱਨੀ ਸੌ ਚੁਰਾਸੀ ਦੇ ਚਾਲ੍ਹਵੀਂ ਯਾਦਗਾਰ ਨੂੰ ਯਾਦ ਕਰਦਿਆਂ ਇੱਕ ਲੜੀ ਸ਼ੁਰੂ ਕੀਤੀ ਆ, ਜਿਸ ਦੇ ਪਹਿਲੇ ਭਾਗ ਦੇ ਵਿੱਚ ਆਪਾਂ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਇਤਿਹਾਸਿਕ ਪਿਛੋਕੜ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹੋਏ ਹਮਲਿਆਂ ਦਾ ਵੇਰਵਾ ਅਤੇ ਕੁਝ ਹੋਰ ਜਾਣਕਾਰੀ ਸਾਂਝੀ ਕੀਤੀ ਸੀਗੀ। ਅੱਜ ਆਪਾਂ ਇਸ ਲੜੀ ਦਾ ਦੂਜਾ ਭਾਗ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਆਪਾਂ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੋਂ ਇਲਾਵਾ ਜਿਹੜੇ ਗੁਰੂ ਘਰਾਂ ਦੇ ਉੱਤੇ ਹਮਲੇ ਹੋਏ ਨੇ, ਉਹਨਾਂ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਆਪਣੇ ਨਾਲ ਪੰਜਾਬ ਤੋਂ ਇਸ ਗੱਲਬਾਤ ਦੇ ਵਿੱਚ ਸ਼ਾਮਲ ਨੇ ਭਾਈ ਮਲਕੀਤ ਸਿੰਘ ਜੀ, ਮਲਕੀਤ ਸਿੰਘ ਭਵਾਨੀਗੜ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲਕੀਤ ਸਿੰਘ ਜੀ, ਅਦਾਰਾ Qaumi Awaaz ਦੇ ਉੱਤੇ ਤੁਹਾਡਾ ਜੀ ਆਇਆਂ ਨੂੰ ਕਹਿੰਦੇ ਹਾਂ। ਜੂਨ ਉੱਨੀ ਸੌ ਚੁਰਾਸੀ ਨੂੰ ਲਗਭਗ ਚਾਲੀ ਸਾਲ ਜਿਹੜੇ ਉਹ ਹੋ ਗਏ ਨੇ ਇਸ ਹਮਲੇ ਹੋਏ ਨੂੰ। ਬਹੁਤ ਸਾਰੀ ਜਾਣਕਾਰੀ ਅੱਜ ਵੀ ਜਿਹੜੀ ਨਵੀਂ ਉਹ ਸਾਹਮਣੇ ਆ ਰਹੀ ਆ ਇਸ ਹਮਲੇ ਦੇ ਬਾਬਤ, ਕਿਉਂਕਿ ਸਰਕਾਰ ਨੇ ਬਹੁਤ ਸਾਰੇ ਪੱਖਾਂ ਨੂੰ ਜਿਹੜਾ ਆ ਉਹ ਤਰੋੜ ਮਰੋੜ ਕੇ ਪੇਸ਼ ਕੀਤਾ ਆ। ਬਹੁਤ ਸਾਰੀ ਖੋਜ ਜਿਹੜੀ ਸਮੇਂ ਸਿਰ ਹੋ ਸਕਦੀ ਸੀ ਜਾਂ ਉਹ ਨਹੀਂ ਹੋਈ, ਕਿਤੇ ਢਿੱਲਾਂ ਰਹੀਆਂ ਨੇ ਪਿਛਲੇ ਸਮੇਂ ਦੇ ਵਿੱਚ। ਅੱਜ ਆਪਾਂ ਗੱਲਬਾਤ ਕਰਾਂਗੇ ਤੁਹਾਡੀ ਕਿਤਾਬ ਜਿਹੜੀ ਵੱਖ-ਵੱਖ ਗੁਰਦੁਆਰਿਆਂ ਦੇ ਉੱਪਰ ਜਿਹੜੇ ਫੌਜੀ ਹਮਲੇ ਹੋਏ ਆ ਉਹਨਾਂ ਦੇ ਬਾਬਤ ਤੁਹਾਡੀ ਕਿਤਾਬ ਪਿਛਲੇ ਸਮੇਂ ਦੇ ਵਿੱਚ ਆਈ ਆ ਉਹਦੇ ਬਾਰੇ, ਤੇ ਉਹਦੇ ਵਿੱਚ ਆਪਾਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਹਮਲਾ ਹੋਇਆ ਕਿਉਂ। ਸਭ ਤੋਂ ਪਹਿਲਾਂ ਆਪਾਂ ਇੱਥੋਂ ਗੱਲਬਾਤ ਸ਼ੁਰੂ ਕਰਦੇ ਹਾਂ ਕਿ ਦਿੱਲੀ ਦਰਬਾਰ ਨੂੰ ਜਾਂ ਦਿੱਲੀ ਤਖਤ ਨੂੰ ਇਹ ਹਮਲਾ ਕਿਉਂ ਕੀਤਾ ਜਾਂਦਾ ਹੈ ਉਹਦੇ ਵੱਲੋਂ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਸੰਤ ਜਰਨੈਲ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਥੋਂ ਜਿਹੜਾ ਕੱਢਣਾ ਸੀਗਾ, ਜਾਂ ਉੱਥੋਂ ਜਿਹੜੇ ਕੁਝ ਉਹਨਾਂ ਦੇ ਜਿਹੜੇ ਸਮਰਥਕ ਸੀਗੇ ਉਹ ਹਥਿਆਰ ਲੈ ਕੇ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ। ਸੋ ਕੀ ਵਾਕਿਆ ਹੀ ਇਹ ਹਮਲਾ ਇਸ ਕਾਰਨ ਕਰਕੇ ਹੋਇਆ ਜਾਂ ਇਹਦੇ ਪਿੱਛੇ ਕੁਝ ਹੋਰ ਵੀ ਕਾਰਨ ਸਨ?
ਹਾਂਜੀ, ਦੇਖੋ ਇਹ ਵੀ ਆਪਣੇ ਆਪ 'ਚ ਇੱਕ ਕਾਰਨ ਸੀਗਾ, ਬਹੁਤ ਸਾਰੇ ਕਾਰਨ ਸੀਗੇ ਸਾਰੇ ਹਮਲੇ ਦੇ, ਹਨਾ। ਮਤਲਬ ਸਿੱਖਾਂ ਦੀ ਪੂਰੇ ਸੰਸਾਰ ਦੇ ਵਿੱਚ ਉਦੋਂ ਜਿਸ ਜਿਸ ਸਥਿਤੀ ਦੇ ਵਿੱਚ ਸਿੱਖ ਆ ਗਏ ਸੀਗੇ, ਹਨਾ, ਤੇ ਬਹੁਤ ਸਾਰੇ ਪੱਖਾਂ ਤੋਂ ਉਹ ਵੀ ਆਪਣੇ ਆਪ ਵਿੱਚ ਇੱਕ ਕਾਰਨ ਸੀਗਾ ਵੱਡਾ।
ਜੀ। ਜੀ। ਜੀ।
ਤੇ ਸੰਤ ਜਰਨੈਲ ਸਿੰਘ ਹੋਣਾਂ ਦੀ ਇਸ ਇਸ ਕਦਰ ਖਾਲਸ ਰੂਪ ਦੇ ਵਿੱਚ ਅਗਵਾਈ ਕਰਨਾ ਤੇ ਸੰਗਤ ਵੱਲੋਂ ਉਹਨਾਂ ਦੀ ਅਗਵਾਈ ਕਬੂਲਣਾ ਤੇ ਸੰਗਤ ਦੀ ਅਰਦਾਸ ਦਾ ਉਹਨਾਂ ਦੇ ਨਾਲ ਹੋਣਾ, ਤੇ ਉਹ ਸਾਰੇ ਵੀ ਕਾਰਨ ਸੀਗੇ।
ਜੀ। ਜੀ।
ਤੇ ਇਹ ਤੋਂ ਇਲਾਵਾ ਜਦੋਂ ਜਦੋਂ ਇੰਨੇ ਵਿਆਪਕ ਰੂਪ 'ਚ ਹਮਲਾ ਕੀਤਾ ਗਿਆ, ਇੰਨੇ ਗਿਣਤੀ ਦੇ ਵਿੱਚ ਗੁਰਦੁਆਰਿਆਂ ਦੇ ਉੱਤੇ ਹਮਲਾ ਕੀਤਾ ਗਿਆ, ਤਾਂ ਇਹਦਾ ਕਾਰਨ ਇਕੱਲਾ ਇੰਨਾ ਹੀ ਨਹੀਂ ਸੀਗਾ ਕਿ ਉਹ ਕੁਝ ਸ਼ਖਸੀਅਤਾਂ ਨੂੰ ਖਤਮ ਕਰਨ ਦੇ ਲਈ ਉਹ ਕਰ ਰਹੇ ਸੀਗੇ, ਕਿਉਂਕਿ ਇੱਕ ਤਾਂ ਜਿਹੜਾ ਦਿਨ ਚੁਣਨਾ ਆਪਣੇ ਆਪ ਦੇ ਵਿੱਚ, ਉਦੋਂ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਸੀਗਾ ਜਦੋਂ ਇਹ ਹਮਲਾ ਕੀਤਾ ਗਿਆ ਅਕਾਲ ਤਖਤ ਸਾਹਿਬ ਦੇ ਉੱਪਰ, ਦਰਬਾਰ ਸਾਹਿਬ ਤੇ, ਤੇ ਉਹ ਤੋਂ ਇਲਾਵਾ ਜਿਹੜੇ ਬਾਕੀ ਗੁਰਦੁਆਰਿਆਂ ਤੇ ਹਮਲਾ ਹੋਇਆ ਉੱਥੇ ਆਮ ਯਾਤਰੂ, ਆਮ ਸੰਗਤ ਹੀ ਮੌਜੂਦ ਸੀਗੀ।
ਜੀ। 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 ਜੀ।
ਬਹੁਤ ਗਿਣਵੇਂ ਗੁਰਦੁਆਰੇ ਹੈ, ਦੋ ਜਾਂ ਤਿੰਨ ਹਨਾ, ਬਹੁਤ ਥੋੜ੍ਹੇ ਹੈ ਮਤਲਬ, ਤੇ ਉਹ ਥੋੜ੍ਹੇ ਗੁਰਦੁਆਰਿਆਂ ਦੇ ਵਿੱਚ ਹੀ ਕੋਈ ਫੈਡਰੇਸ਼ਨ ਨਾਲ ਸੰਬੰਧਿਤ ਸਿੰਘ ਸੀਗੇ।
ਜੀ।
ਉਹਨਾਂ ਤੋਂ ਉਹ ਉਹਨਾਂ ਥਾਵਾਂ ਤੇ ਵੀ ਕੋਈ ਜਵਾਬੀ ਕਾਰਵਾਈ ਨਹੀਂ ਹੋਈ।
ਜੀ।
ਉਹ ਵੀ ਸਿਰਫ ਇੱਕ ਮੁਕਤਸਰ ਸਾਹਿਬ ਜਵਾਬੀ ਕਾਰਵਾਈ ਹੁੰਦੀ ਹੈ, ਉਹ ਵੀ ਪਹਿਲ ਪਹਿਲ ਨਹੀਂ ਕੀਤੀ ਗਈ ਹੈ। ਤੇ ਦੂਜਾ ਜਾਂ ਪਟਿਆਲੇ ਦੂਖਨਿਵਾਰਨ ਸਾਹਿਬ ਗੁਰਦੁਆਰਾ ਤੋਂ ਇੱਕ ਨਿਹੰਗ ਸਿੰਘ ਜਵਾਬੀ ਕਰਦਾ, ਅਦਰਵਾਈਜ਼ ਹੋਰ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਜਵਾਬੀ ਕਾਰਵਾਈ ਨਹੀਂ ਹੋਈ।
ਜੀ। ਜੀ।
ਸੋ ਉਸ ਤੋਂ ਮਤਲਬ ਉਹ ਸਭ ਦੇ ਮੱਦੇਨਜ਼ਰ ਇੰਨੀ ਵਿਆਪਕ ਰੂਪ ਦੇ ਵਿੱਚ ਟੈਂਕਾਂ ਤੋਪਾਂ ਦੇ ਨਾਲ ਇੰਨੀ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਿਆਂ ਨੂੰ ਘੇਰਾ ਪਾਉਣਾ, ਹਮਲਾ ਕਰਨਾ, ਉੱਥੇ ਮਹਾਰਾਜ ਦੇ ਅਦਬ 'ਚ ਖਲਲ ਪਾਉਣਾ, ਆਮ ਯਾਤਰੂਆਂ ਨੂੰ, ਸਿੱਖ ਸੰਗਤ ਨੂੰ, ਬੀਬੀਆਂ ਬੱਚਿਆਂ ਨੂੰ ਜਲੀਲ ਕਰਨਾ, ਉਹ ਸਾਰੇ ਦਾ ਕਾਰਨ ਇਹ ਸੀਗਾ ਕਿ ਉਹ ਜਿਹੜੀ ਸਿੱਖ ਸੰਗਤ ਸੀਗੀ ਉਹਨੂੰ, ਉਹਦੇ ਮਨੋਬਲ ਨੂੰ ਡੇਗਣਾ ਚਾਹੁੰਦੇ ਸੀਗੇ।
ਜੀ। ਜੀ।
ਜਿਹੜਾ ਵਿਪਰ ਕਾਬਜ਼ ਸੀਗਾ ਦਿੱਲੀ ਦੇ ਤਖਤ ਦੇ ਉੱਤੇ, ਉਹਦੀ ਮਨਸ਼ਾ ਸੀਗੀ ਇਹ ਇਹ ਸਾਰਾ ਕੁਝ ਕਰਕੇ ਉਹਨਾਂ ਨੂੰ ਇੱਕ ਸਹਿਮ ਦੇ ਵਿੱਚ ਪਾ ਕੇ ਉਹਨਾਂ ਦਾ ਜਿਹੜਾ ਸਵੈਮਾਨ ਹੈ ਉਹ ਸਵੈਮਾਨ ਨੂੰ ਖਤਮ ਕਰਕੇ ਆਪਣੇ ਦੇ ਵਿੱਚ ਜਜ਼ਬ ਕਰਨ ਦਾ ਹੈ, ਜਿਹੜਾ ਉਹਨਾਂ ਦਾ ਪਹਿਲਾਂ ਤੋਂ ਹੁਣ ਤੱਕ ਸਟਿਲ ਉਹ ਇਸ ਤੇ ਚੱਲ ਰਹੇ ਕਿ ਉਹ ਇਹ ਸਾਰੇ ਨੂੰ ਇੱਕ ਨੇਸ਼ਨ ਬਣਾਉਣ ਦੀ ਕਵਾਇਦ ਦੇ ਵਿੱਚ ਹੈਗੇ ਆ।
ਜੀ। ਜੀ।
ਉਹ ਸਾਰਿਆਂ ਨੂੰ, ਸਾਰੀਆਂ ਪਹਿਚਾਨਾਂ ਨੂੰ, ਵੱਖ-ਵੱਖ ਪਛਾਣਾਂ ਨੂੰ ਖਤਮ ਕਰਕੇ ਆਪਣੇ 'ਚ ਜਜ਼ਬ ਕਰਨਾ ਚਾਹੁੰਦੇ। ਸੋ ਉਸ ਲੜੀ 'ਚ ਹੀ ਇਹ ਸਾਰਾ ਇਸ ਇਸ ਤਰ੍ਹਾਂ ਵੱਡੀ ਵਿਉਂਤਬੰਦੀ ਦੇ ਵਿੱਚ ਇਹ ਹਮਲਾ ਕੀਤਾ ਸੀਗਾ ਤੇ ਇਸੇ ਲਈ ਆਮ ਯਾਤਰੂਆਂ ਨੂੰ, ਆਮ ਸਿੱਖ ਸੰਗਤ ਨੂੰ ਇਸ ਕਦਰ ਜਲੀਲ ਕੀਤਾ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ। ਸੋ ਇੱਕ ਕਾਰਨ ਉਹਦਾ ਵੱਡਾ ਕਾਰਨ ਇਹ ਵੀ ਸੀਗਾ ਜੀ।
ਜੀ। ਅ ਮਲਕੀਤ ਸਿੰਘ ਜੀ, ਜਦੋਂ ਆਪਾਂ ਜੂਨ ਚੁਰਾਸੀ ਦੀ ਗੱਲ ਕਰਦੇ ਹਾਂ, ਜਦੋਂ ਇਹਦੀ ਪੇਸ਼ਕਾਰੀ ਕਰਦੇ ਹਾਂ ਜਾਂ ਜਦੋਂ ਇਹਨੂੰ ਸੰਬੋਧਨ ਹੁੰਦੇ ਹਾਂ ਆਪਾਂ, ਜਾਂ ਹੋਰ ਵੀ ਬਹੁਤ ਸਾਰੇ ਅ, ਜਿਹੜੀਆਂ ਜ਼ਿੰਮੇਵਾਰ ਸਿੱਖ ਸੰਸਥਾਵਾਂ ਨੇ ਉਹਨਾਂ ਦੇ ਨੁਮਾਇੰਦੇ ਵੀ ਜਦੋਂ ਇਹਨੂੰ ਸੰਬੋਧਨ ਹੁੰਦੇ ਆ, ਤਾਂ ਅਕਸਰ ਹੀ ਕਹਿੰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਹ- ਅਤੇ ਸੈਂਤੀ ਹੋਰ ਗੁਰਦੁਆਰਿਆਂ ਦੇ ਉੱਪਰ ਹਮਲਾ ਜਿਹੜਾ ਹੋਇਆ ਵਾ। ਅ, ਕੀ ਵਾਕਈ ਇਹ ਜਿਹੜੀ ਗਿਣਤੀ ਆ ਉਹ ਸੈਂਤੀ ਆ? ਕਿਉਂਕਿ ਤੁਸੀਂ ਇਹਦੇ ਬਾਬਤ ਇੱਕ ਡੂੰਘੀ ਖੋਜ ਕੀਤੀ ਆ ਤੇ ਇਹਦੇ ਬਾਰੇ ਜ਼ਰੂਰ ਚਾਨਣਾ ਪਾਓ ਕਿ ਕਿਉਂ ਇਹ ਸੈਂਤੀ ਹੀ ਗਿਣਤੀ ਬਾਰ-ਬਾਰ ਆਪਣੇ ਸਾਹਮਣੇ ਆ ਰਹੀ ਆ, ਜਦੋਂ ਕਿ ਹਜੇ ਤੁਹਾਡੀ ਖੋਜ ਦੇ ਬਾਵਜੂਦ ਵੀ ਇਹ ਗੱਲ ਫੇਰ ਦੁਬਾਰਾ ਸੈਂਤੀ ਤੇ ਅੜੀ ਹੋਈ ਆ, ਇਹਦੇ ਪਿੱਛੇ ਕੀ ਕਾਰਨ ਨੇ?
ਦੇਖੋ, ਇਹ ਤਾਂ ਹੁਣ ਜਿਹੜੇ ਕਹਿ ਰਹੇ ਹਨ, ਔਰ ਅੱਛਾ ਜਦੋਂ ਮਤਲਬ ਆਪਣੇ ਐਸ ਜੀ ਪੀ ਸੀ ਵਰਗੀਆਂ ਸੰਸਥਾਵਾਂ ਵੱਲੋਂ ਇਹ ਆਖਿਆ ਜਾਂਦਾ ਤਾਂ ਆਪਣੇ ਆਪ 'ਚ ਮਤਲਬ ਪਤਾ ਨਹੀਂ ਕਿਉਂ ਇਸ ਤਰ੍ਹਾਂ ਜਦੋਂ ਇਹ ਸਾਰਾ ਕਾਰਜ ਕਰ ਰਹੇ ਸੀਗੇ ਤਾਂ ਐਸ ਜੀ ਪੀ ਸੀ ਦਾ ਜਿਹੜਾ ਵਾਈਟ ਪੇਪਰ ਹੈ ਉਹ ਵੀ ਪੜ੍ਹਿਆ, ਐਸ ਜੀ ਪੀ ਸੀ ਦੇ ਵਾਈਟ ਪੇਪਰ ਦੇ ਵਿੱਚ ਖੁਦ ਇਹ ਲਿਖਿਆ ਮਿਲਦਾ ਕਿ ਕੁੱਲ ਚੁਹੱਤਰ ਗੁਰਦੁਆਰਿਆਂ ਦੇ ਉੱਤੇ ਫੌਜ ਵੱਲੋਂ ਹਮਲਾ ਕੀਤਾ।
ਜੀ।
ਉਹਨਾਂ ਚੁਹੱਤਰ ਦੇ ਵਿੱਚੋਂ ਸੈਂਤੀ ਜਿਹੜੇ ਗੁਰਦੁਆਰੇ ਆ ਉਹ ਇਤਿਹਾਸਕ ਹੈ। ਸੋ ਹੁਣ ਮਤਲਬ ਜਾਂ ਤਾਂ ਉਹ ਗੱਲ ਜਿਵੇਂ ਚੱਲੀ ਆ ਰਹੀ, ਕਿਉਂਕਿ ਆਪਣੇ ਉੱਦਾਂ ਵੀ ਪੰਥਕ ਇਕੱਠਾਂ ਦੇ ਵਿੱਚ ਕੋਈ ਬਿਆਲੀ ਆਖ ਦਿੰਦਾ, ਕੋਈ ਸੈਂਤੀ, ਕੋਈ ਛੱਤੀ, ਜੋ ਮਤਲਬ ਚੱਲਿਆ ਆ ਰਿਹਾ ਹੈ ਨਾ, ਉੱਦਾਂ ਹੀ ਸੀਗਾ। ਮਤਲਬ ਇਹ ਸਾਰਾ ਕਾਰਜ ਸ਼ੁਰੂ ਹੋਣ ਦਾ ਸਬੱਬ ਵੀ ਇਹ ਬਣਿਆ ਕਿ ਦੇਖੀਏ ਉਹ ਕਿਹੜੇ ਛੱਤੀ ਗੁਰਦੁਆਰੇ ਆ ਜਾਂ ਕਿਹੜੇ ਬਿਆਲੀ ਗੁਰਦੁਆਰੇ ਆ। ਪਰ ਉਹ ਮਤਲਬ ਜੋ ਹੁਣ ਗਿਣਤੀ ਇਹ ਸੈਂਤੀ ਕਹੀ ਜਾ ਰਹੀ, ਉਹ ਸੈਂਤੀ ਨਹੀਂ ਹੈ। ਆਪਾਂ ਕਿਤਾਬ ਦੇ ਵਿੱਚ ਵੀ ਜੋ ਹੁਣ ਵੱਖ-ਵੱਖ ਐਡੀਸ਼ਨਾਂ, ਹੁਣ ਤੀਜੀ ਛਾਪ ਦੇ ਵਿੱਚ ਵੀ ਰੀਸੈਂਟ ਆਪਾਂ ਪੈਂਹਠ ਗੁਰਦੁਆਰਿਆਂ ਦੀ ਜਿਹੜੀ ਆ ਉਹ ਉਹ ਆਇਡੈਂਟੀਟੀ, ਪੈਂਹਠ ਗੁਰਦੁਆਰਿਆਂ ਦੀ ਜਿਹੜੀ ਆਪਾਂ ਤਸਦੀਕ ਕੀਤੀ ਹੈ, ਹਨਾ। ਤੇ ਪੈਂਹਠ ਤੋਂ ਵੀ ਬਾਅਦ ਹਲੇ ਬਹੁਤ ਸਾਰੇ ਗੁਰਦੁਆਰੇ ਆ ਜਿੱਥੇ ਹਲੇ ਗਵਾਹ ਨਹੀਂ ਮਿਲੇ, ਬਟ ਇਹ ਗੱਲ ਸੁਣਨ ਚ ਆ ਰਹੀ ਕਿ ਉੱਥੇ ਹਮਲਾ ਹੋਇਆ। ਉਹਨਾਂ ਦੇ ਬਾਰੇ ਉਹਨਾਂ ਦੇ ਗਵਾਹ ਦੀ ਹਲੇ ਉਡੀਕ ਹੈ, ਉਹਨਾਂ ਦੀ ਹੋਰ ਤਸਦੀਕ ਦੀ ਉਡੀਕ ਹੈ। ਸੋ ਮਤਲਬ ਇਹ ਗਿਣਤੀ ਮੈਂ ਤਾਂ ਇਹ ਵੀ ਕਹੂੰਗਾ ਵੀ ਇਹ ਚੁਹੱਤਰ ਵੀ ਹੋ ਸਕਦਾ ਚੁਹੱਤਰ ਤੋਂ ਵੀ ਵੱਧ ਹੋਵੇ। ਤੇ ਆਪਾਂ ਨੂੰ ਮਤਲਬ ਇਹਨੂੰ ਹੁਣ ਕਿਉਂਕਿ ਆਪਾਂ ਜਿੰਨੇ ਹੀ ਮੌਜੂਦ ਗਵਾਹ ਸੀਗੇ ਉਹ ਸਾਰਿਆਂ ਨੂੰ ਮਿਲੇ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਦੀਆਂ ਗਵਾਹੀਆਂ ਇਸ ਕਿਤਾਬ ਦੇ ਵਿੱਚ ਛਾਪੀਆਂ, ਜੋ ਉਹਨਾਂ ਨੇ ਦੇਖਿਆ, ਜੋ ਉਹਨਾਂ ਨੇ ਹੰਢਾਇਆ। ਸੋ ਪੈਂਹਠ ਗੁਰਦੁਆਰਿਆਂ ਦੀ ਸੂਚੀ ਤਾਂ ਉਸ ਕਿਤਾਬ ਦੇ ਵਿੱਚ ਆਪਾਂ ਜ਼ਿਕਰ ਕੀਤਾ। ਸੋ ਇਹ ਪੈਂਹਠ ਤੋਂ ਵੱਧ ਹੈ। ਸੋ ਸਟਿਲ ਇਹਦੇ ਤੇ ਕੰਮ ਹੋ ਰਿਹਾ, ਮਹਾਰਾਜ ਕਿਰਪਾ ਕਰਨ ਭਵਿੱਖ ਦੇ ਵਿੱਚ ਹੋਰ ਇਹਦੇ ਚ ਵਾਧਾ ਹੋਵੇ। ਤੇ ਉਹ
ਮਤਲਬ ਇਹ ਖੋਜ ਹਜੇ ਜਾਰੀ ਹੈ, ਖੋਜ ਹਜੇ ਪੂਰੀ ਨਹੀਂ ਹੋਈ, ਇਹ ਖੋਜ ਹਜੇ ਜਾਰੀ ਰਹੇਗੀ।
ਜੀ
ਜੀ ਜੀ।
ਸੋ ਇਹ ਗਿਣਤੀ ਜੋ ਤੁਹਾਡਾ ਸਵਾਲ ਸੀਗਾ ਸੈਂਤੀ ਨਹੀਂ ਹੈ, ਇਹ ਵੱਧ ਹੈ। ਸੋ ਈਵਨ ਜੋ ਕਿਤਾਬ 'ਚ ਪੈਂਹਠ ਦਾ ਮਿਲਦਾ ਹੈ ਉਨੀ ਵੀ ਨਹੀਂ ਹੈ, ਉਹ ਤੋਂ ਵੀ ਵੱਧ ਹੈਗੀ ਗਿਣਤੀ। ਹਾਂ
ਠੀਕ ਹੈ ਜੀ, ਸਹੀ ਹੈ ਜੀ। ਅ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਜੂਨ ਤੋਂ ਜਿਹੜੀ ਆ ਉਹ ਫੌਜ ਵੱਲੋਂ ਜਿਹੜੀ ਗੋਲਾਬਾਰੀ ਸ਼ੁਰੂ ਕੀਤੀ ਕਰ ਦਿੱਤੀ ਜਾਂਦੀ ਆ, ਪਰ ਕੁਝ ਹੋਰ ਵੀ ਤੱਤ ਸਾਹਮਣੇ ਤੁਸੀਂ ਲੈ ਕੇ ਆਂਦੇ ਨੇ ਆਪਣੀ ਕਿਤਾਬ ਦੇ ਵਿੱਚ ਕਿ ਜੂਨ ਤੋਂ ਪਹਿਲਾਂ ਵੀ ਵਿਸਾਖ ਦੇ ਮਹੀਨੇ ਅਪ੍ਰੈਲ ਤੇ ਉਸ ਤੋਂ ਬਾਅਦ ਚ ਮਈ ਦੇ ਵਿੱਚ ਕੁਝ ਗੁਰਦੁਆਰਿਆਂ ਉੱਤੇ ਹਮਲੇ ਹੋਏ ਨੇ। ਉਹਦੇ ਪਿੱਛੇ ਕੀ ਕਾਰਨ ਸੀ ਤੇ ਉਹ ਕਿਹੜੇ ਗੁਰਦੁਆਰੇ ਸੀਗੇ?
ਦੇਖੋ, ਅਪ੍ਰੈਲ ਦੇ ਵਿੱਚ ਗੁਰਦੁਆਰਾ ਬੀਬੀ ਕਾਹਨ ਕੌਰ ਮੋਗਾ, ਉੱਦਾਂ ਤਾਂ ਮੋਗੇ ਦੇ ਵਿੱਚ, ਮੋਗਾ ਸ਼ਹਿਰ ਦੇ ਵਿੱਚ ਤਿੰਨ ਗੁਰਦੁਆਰੇ, ਗੁਰਦੁਆਰਾ ਬੀਬੀ ਕਾਹਨ ਕੌਰ, ਗੁਰਦੁਆਰਾ ਸਿੰਘ ਸਭਾ ਤੇ ਗੁਰਦੁਆਰਾ ਅਕਾਲ ਸਾਹਿਬ, ਤੇ ਇਹ ਤਿੰਨੇ ਗੁਰਦੁਆਰਿਆਂ ਨੂੰ ਫੌਜ ਵੱਲੋਂ ਘੇਰਾ, ਉੱਥੇ ਘੇਰਾ ਪਾਇਆ ਜਾਂਦਾ, ਕਰਫਿਊ ਲਾਇਆ ਜਾਂਦਾ ਹੈ। ਸੋ ਭਾਵੇਂ ਦਿਖਦੇ ਰੂਪ ਦੇ ਵਿੱਚ ਤੇ ਮਈ ਦੇ ਵਿੱਚ ਉਹ ਤੋਂ ਅਗਲੇ ਮਹੀਨੇ ਵਜੀਦਪੁਰ ਬਾਰੇ ਦੇ ਵਿੱਚ ਇਹ ਐਸੇ ਤੱਕ ਐਸੇ ਕਦਰ ਘੇਰਾ ਪਾ ਕੇ ਉੱਥੇ ਸਿੰਘਾਂ ਨੂੰ ਅੰਦਰ ਜਿਹੜਾ ਹੈ ਰੱਖਿਆ ਜਾਂਦਾ। ਸੋ ਇਹ ਦਿਖਦੇ ਰੂਪ 'ਚ ਭਾਵੇਂ ਇਹਦੇ ਕਾਰਨ ਸੀਗੇ ਵੀ ਜਦੋਂ ਅਪ੍ਰੈਲ ਦੇ ਵਿੱਚ ਮੋਗੇ ਘੇਰਾ ਪਾਇਆ ਜਾਂਦਾ, ਉਦੋਂ ਸਿੰਘ ਉੱਥੇ ਇਕੱਠੇ ਹੋਏ ਸੀਗੇ, ਜਿਹੜੇ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਉਹਨਾਂ ਦੀ ਰਿਹਾਈ ਦੇ ਲਈ ਉੱਥੇ ਇਕੱਠ ਰੱਖਿਆ ਗਿਆ ਸੀਗਾ।
ਜੀ।
ਉਸ ਇਕੱਠ ਨੂੰ ਬਾਕੀ ਸਾਰਿਆਂ ਤੋਂ ਡਿਸਕਨੈਕਟ ਕਰਨ ਦੇ ਲਈ ਉਹਨਾਂ ਨੂੰ ਮਤਲਬ ਉੱਥੇ ਬੰਦ ਕਰਕੇ ਕਰਫਿਊ ਲਾਇਆ ਗਿਆ, ਉੱਥੇ ਬਿਜਲੀ ਪਾਣੀ ਸਾਰਾ ਕੁਝ ਬੰਦ ਕੀਤਾ ਗਿਆ।
ਜੀ। ਜੀ।
ਤੇ ਦੂਸਰਾ ਜਿਹੜਾ ਮਈ ਦਾ ਸੀਗਾ, ਮਈ ਦੇ ਵਿੱਚ ਪਹਿਲੋਂ ਸਿੰਘ ਸ਼ਹੀਦ ਕੀਤੇ ਜਾਂਦੇ ਆ, ਇੱਕ ਨਿਹੰਗ ਸਿੰਘਾਂ ਦੀ ਕੋਈ ਝੜਪ ਹੁੰਦੀ ਹੈ ਪੁਲਿਸ ਦੇ ਨਾਲ, ਤੇ ਉਹ ਉਸ ਤੋਂ ਬਾਅਦ ਉੱਥੇ ਇਕੱਠ ਰੱਖਿਆ ਜਾਂਦਾ, ਉਸ ਇਕੱਠ ਦੇ ਦੌਰਾਨ ਉੱਥੇ ਘੇਰਾ ਪਾਇਆ ਜਾਂਦਾ।
ਹਾਂਜੀ।
ਸੋ ਦਿਖਦੇ ਰੂਪ ਭਾਵੇਂ ਇਹ ਗੱਲਾਂ ਹੈ, ਪਰ ਇਹ ਗੱਲ ਇੰਨੀ ਕੁ ਨਹੀਂ ਸੀਗੀ।
ਜੀ।
ਜਦੋਂ ਹੁਣ ਤਾਂ ਇਹ ਬਹੁਤ ਸਾਰੇ ਤੱਥ ਸਾਹਮਣੇ ਆ ਗਏ ਕਿ ਬਹੁਤ ਪਹਿਲਾਂ ਹੀ ਉਹ ਸਾਰੀ ਪਲੈਨਿੰਗ ਹੋ ਚੁੱਕੀ ਸੀਗੀ ਕਿ ਜੂਨ ਦੇ ਵਿੱਚ ਦਰਬਾਰ ਸਾਹਿਬ ਹਮਲਾ ਕਰਨਾ। ਸੋ ਉਸੇ ਇਹਨੂੰ ਉਸੇ ਲੜੀ ਚੋਂ ਦੇਖਣਾ ਚਾਹੀਦਾ ਕਿ ਇਹ ਇੱਕ ਉਸ ਤੋਂ ਪਹਿਲਾਂ ਦੀ ਇੱਕ ਪ੍ਰੈਕਟਿਸ ਵਜੋਂ ਇੱਕ ਇੱਕ ਉਹਨਾਂ ਦੀ ਪਰਖ ਸੀਗੀ ਕਿ ਦੇਖੀਏ ਜਦੋਂ ਇਸ ਕਦਰ ਗੁਰਦੁਆਰਿਆਂ ਨੂੰ ਘੇਰਾ ਪੈਣਾ, ਸੰਗਤ ਨੂੰ ਤੇ ਤਸ਼ੱਦਦ ਕਰਨਾ, ਸਿੰਘਾਂ ਦੀ ਸ਼ਹਾਦਤ ਹੋਣੀ ਹੈ ਤੇ ਬਾਕੀ ਆਮ ਜਿਹੜੀ ਸਮਾਜ ਨਾਲੋਂ ਡਿਸਕਨੈਕਟ ਕਰ ਦੇਣਾ ਸਾਰੇ ਨੂੰ, ਉਹਦੇ ਕੀ ਅਸਰ ਹੈ, ਤਾਂ ਕਿ ਜਿਹੜੀ ਭਵਿੱਖ ਦੇ ਵਿੱਚ ਜਦੋਂ ਜੂਨ ਦੇ ਵਿੱਚ ਇਹਨੂੰ ਅਮਲੀ ਤੌਰ ਤੇ ਵੱਡੀ ਵਿਆਪਕ ਰੂਪ ਚ ਅਮਲੀ ਰੂਪ ਚ ਲੈ ਕੇ ਆਉਣਾ, ਉਦੋਂ ਇਹਦੇ ਤੋਂ ਜੋ ਮਤਲਬ ਹੋਰ ਕਰਨ ਯੋਗ ਹੈ ਉਹਨੂੰ ਨਿਖਾਰਿਆ ਜਾ ਸਕੇ, ਹਨਾ।
ਜੀ। ਜੀ।
ਉਸੇ ਲੜੀ ਤਹਿਤ ਇਹ ਇੱਕ ਅਭਿਆਸ ਸੀਗਾ ਉਹਨਾਂ ਦਾ ਜਿਹੜੀ ਜਿਹੜਾ ਇੱਥੇ ਮੋਗੇ 'ਚ ਕੀਤਾ ਗਿਆ, ਜਿੱਥੇ ਫਿਰ ਅੱਠ ਸਿੰਘ ਸ਼ਹੀਦ ਹੁੰਦੇ ਆ ਗੁਰਦੁਆਰਾ ਬੀਬੀ ਕਾਹਨ ਕੌਰ ਮੋਗਾ ਵਿਖੇ, ਤੇ ਐਸੇ ਕਦਰ ਉੱਥੇ ਵਜੀਦਪੁਰ ਵੀ ਘੇਰਾ ਉੱਥੇ ਪਾਇਆ ਰੱਖਦਾ ਤੇ ਉਹਨਾਂ ਦਾ ਜਿਹੜਾ ਲੰਗਰ ਪ੍ਰਸ਼ਾਦਾ ਹੈ, ਮਤਲਬ ਮੋਗੇ ਦਾ ਬਹੁਤ ਕੁਛ ਹੁੰਦਾ ਹੈ, ਹਨਾ, ਤੇ ਐਸੇ ਕਦਰ ਵਜੀਦਪੁਰ ਵੀ ਉਹਨਾਂ ਦਾ ਲੰਗਰ ਪ੍ਰਸ਼ਾਦਾ ਵੀ ਬੰਦ ਕੀਤਾ ਜਾਂਦਾ ਹੈ, ਹਨਾ।
ਜੀ। ਜੀ। ਜੀ।
ਸੋ ਇਹ ਜਿਹੜਾ ਅੱਗੇ ਜੂਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਚੜ੍ਹਾਈ ਕਰਨੀ ਸੀਗੀ, ਗੁਰਦੁਆਰਿਆਂ ਦੇ ਉੱਤੇ ਹਮਲਾ ਕਰਨਾ ਸੀਗਾ, ਉਹਦਾ ਅਭਿਆਸ ਸੀਗਾ, ਉਹਦੀ ਪਰਖ ਸੀਗੀ ਕਿ ਇਹਦੇ ਚੋਂ ਅਗਾਂਹ ਵਾਸਤੇ ਉਹ ਹੋਰ ਤਿਆਰੀ ਕਰ ਸਕਣ ਜੂਨ ਦੇ ਲਈ।
ਜੀ। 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 ਅ ਜਦੋਂ ਤੁਸੀਂ ਜ਼ਿਕਰ ਕੀਤਾ ਹੈ ਕਿ ਉਹਨਾਂ ਨੇ ਪਹਿਲਾਂ ਅਭਿਆਸ ਕੀਤਾ ਹੈ ਤੇ ਫਿਰ ਉਹ ਚੜ੍ਹ ਕੇ ਆਏ ਨੇ। ਇਹ ਅਕਸਰ ਹੀ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਹੁੰਦਾ ਆਇਆ ਕਿ ਅ, ਜਿਹੜਾ ਹਮਲਾਵਰ ਆ ਉਹ ਬਹੁਤ ਵਿਆਪਕ ਰੂਪ ਦੇ ਵਿੱਚ ਆਉਂਦਾ ਆ। ਪਰ ਗੁਰੂ ਸਾਹਿਬਾਂ ਵੱਲੋਂ ਜਿਹੜਾ ਖਾਲਸਾ ਪ੍ਰਗਟ ਕੀਤਾ ਗਿਆ ਆ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਵਾ। ਅ, ਕੁਝ ਸਾਖੀਆਂ ਕਿਤਾਬ ਦੇ ਵਿੱਚ ਜ਼ਿਕਰ ਮਿਲਦਾ ਆ ਕਿ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਅੱਗੇ ਜਿਹੜੇ ਮੁਕਾਬਲੇ ਕੀਤੇ ਗਏ, ਹਜੇ ਕਿ ਇਹ ਬਹੁਤ ਇੱਕ ਅਸਾਵੀਂ ਜੰਗ ਸੀਗੀ। ਸਰਕਾਰ ਪੂਰੀ ਆਪਣੇ ਲਾਮ ਲੱਛਰ ਲੈ ਕੇ ਚੜ੍ਹ ਕੇ ਆਈ ਸੀਗੀ, ਪਰ ਫਿਰ ਵੀ ਕੁਝ ਅ, ਸਾਖੀਆਂ ਐਸੇ ਮਿਲਦੇ ਨੇ ਚੜ੍ਹਦੀ ਕਲਾ ਵਾਲੇ, ਜਿਵੇਂ ਅ, ਸਿੰਘ ਸਭਾ ਗੁਰਦੁਆਰਾ ਚੰਡੀਗੜ੍ਹ, ਸ਼ਾਇਦ ਉਹ ਉੱਨੀ ਡੀ ਅ, ਜਿਹੜਾ ਸੈਕਟਰ ਆ, ਉੱਥੇ ਇੱਕ ਬੀਬੀ ਵੱਲੋਂ ਅ, ਕੁਝ ਸਟੇਟਮੈਂਟ ਦਿੱਤੀ ਜਾਂਦੀ ਆ। ਉਹ ਉਹਦੇ ਬਾਰੇ ਜ਼ਰੂਰ ਦੱਸਿਓ ਵੀ ਕੀ ਸਟੇਟਮੈਂਟ ਸੀਗੀ ਤੇ ਇਹੋ ਜਿਹੀਆਂ ਕੁਝ ਹੋਰ ਸਾਖੀਆਂ ਵੀ ਜਿਹੜੀਆਂ ਕਿਤਾਬ ਦੇ ਵਿੱਚ ਉਹ ਜ਼ਰੂਰ ਸਾਂਝੀਆਂ ਕਰੋਗੇ। ਸਿੱਖਾਂ ਨੇ ਇਸ ਹਮਲੇ ਦਾ ਜਵਾਬ ਕਿਸ ਰੂਪ ਦੇ ਵਿੱਚ ਦਿੱਤਾ?
ਹਾਂ, ਇਹ ਬੜੀ ਆਪਣੇ ਆਪ 'ਚ ਅਹਿਮ ਗੱਲ ਹੈ ਹੁਣ। ਔਰ ਜਦੋਂ ਹੁਣ ਆਪਾਂ ਚਾਲੀ ਸਾਲਾਂ ਮਨਾ ਰਹੇ ਹਾਂ ਨਾ, ਉਹ ਉਸ ਵਕਤ ਜ਼ਰੂਰ ਕਿ ਜਦੋਂ ਮਤਲਬ ਜਿਵੇਂ ਤੁਸੀਂ ਬਿਲਕੁਲ ਇਹਦੀ ਭੂਮਿਕਾ 'ਚ ਜ਼ਿਕਰ ਕੀਤਾ ਕਿ ਇਹ ਇਸ ਤੋਂ ਪਹਿਲਾਂ ਵੀ ਘੱਲੂਘਾਰੇ ਹੋਏ ਜਾਂ ਇਸ ਤੋਂ ਪਹਿਲਾਂ ਵੀ ਦਰਬਾਰ ਸਾਹਿਬ ਤੇ ਹਮਲੇ ਹੋਏ ਹਨ। ਹੁਣ ਇਹ ਤੀਜਾ ਘੱਲੂਘਾਰਾ ਸੀ, ਇਸ ਤੋਂ ਪਹਿਲਾਂ ਵੀ ਘੱਲੂਘਾਰੇ ਵਾਪਰੇ, ਇਸ ਤੋਂ ਪਹਿਲਾਂ ਵੀ ਦਰਬਾਰ ਸਾਹਿਬ ਤੇ ਹਮਲੇ ਹੋਏ। ਆਪਾਂ ਜਦੋਂ ਉਹਨਾਂ ਹਮਲਿਆਂ ਨੂੰ, ਉਹਨਾਂ ਘੱਲੂਘਾਰਿਆਂ ਨੂੰ ਯਾਦ ਕਰਦੇ ਤਾਂ ਆਪਾਂ ਜੋ ਸਾਖੀਆਂ ਸੁਣਾਉਂਦੇ ਹਨ ਉਹਦਾ ਤੇ ਇਸ ਹਮਲੇ ਨੂੰ ਯਾਦ ਕਰਨ 'ਚ ਇੱਕ ਵੱਡਾ ਸਾਡਾ ਪਾੜਾ ਹੈ। ਜਦੋਂ ਅਸੀਂ ਇਸ ਹਮਲੇ ਨੂੰ ਯਾਦ ਕਰਦੇ ਉਦੋਂ ਦੁਸ਼ਮਣ ਵੱਲੋਂ ਜੋ ਕੀਤਾ ਗਿਆ, ਉਹ ਉਸ ਵੱਲੋਂ ਹਮਲੇ ਦੌਰਾਨ ਜੋ ਤਸ਼ੱਦਦ ਢਾਇਆ ਗਿਆ ਉਹਦੀ ਬਾਤ ਵੱਧ ਪਾਈ ਜਾਂਦੀ, ਜੋ ਜਿਸ ਬਹਾਦਰੀ ਨਾਲ ਸਾਡੇ ਸਿੰਘ ਲੜੇ ਉਹਦੀ ਬਾਤ ਨੂੰ ਥਾਂ ਘੱਟ ਮਿਲਦੀ। ਸੋ ਇਹ ਇੱਕ ਵੱਡਾ ਮੈਨੂੰ ਲੱਗਦਾ ਸਾਨੂੰ ਪਾੜਾ ਇਸ ਚਾਲੀ ਸਾਲਾਂ ਤੇ ਜ਼ਰੂਰ ਖਤਮ ਕਰਨਾ ਚਾਹੀਦਾ। ਬੜਾ ਕੁਝ ਐਸਾ ਸੀਗਾ ਚੜ੍ਹਦੀ ਕਲਾ ਵਾਲਾ ਜਿਹਦੇ ਕਰਕੇ ਹੀ ਜੋ ਮੈਨੂੰ ਮਹਿਸੂਸ ਹੁੰਦਾ ਕਿ ਇਸ ਹਮਲੇ ਚੋਂ ਸਾਡਾ ਬਾਹਰ ਆਉਣਾ, ਜਿਸ ਕਦਰ ਇਹ ਸਰੀਰਕ ਰੂਪ ਤੇ ਮਾਨਸਿਕ ਰੂਪ ਦੇ ਵਿੱਚ ਹਮਲਾ ਸੀਗਾ, ਉਸ ਚੋਂ ਸਾਡੇ ਵੱਡੇ ਹਿੱਸੇ ਦਾ ਬਾਹਰ ਆਉਣ ਦਾ ਇਹੀ ਕਾਰਨ ਸੀ ਕਿ ਉਦੋਂ ਬੜਾ ਕੁਝ ਹੋਰ ਚੜ੍ਹਦੀ ਕਲਾ ਵਾਲਾ ਵਾਪਰ ਰਿਹਾ ਸੀਗਾ, ਔਰ ਉਹ ਵੀ ਬਿਲਕੁਲ ਆਮ ਸੰਗਤ ਵੱਲੋਂ, ਆਮ ਸਿੱਖਾਂ ਵੱਲੋਂ ਜੋ ਅਮਲ ਉੱਥੇ ਦਿਖਾਇਆ ਗਿਆ ਹੈ ਨਾ, ਸਾਨੂੰ ਉਹ ਸਾਖੀਆਂ ਨੂੰ ਵੱਧ ਪ੍ਰਚਾਰਨਾ ਚਾਹੀਦਾ, ਉਹਨਾਂ ਦੀ ਗੱਲ ਵੱਧ ਕਰਨੀ ਚਾਹੀਦੀ। ਜਿਹਦੇ 'ਚ ਹੁਣ ਤੁਸੀਂ ਜਿਵੇਂ ਸੈਕਟਰ ਉੱਨੀ ਚੰਡੀਗੜ੍ਹ ਦੇ ਗੁਰਦੁਆਰੇ ਦੀ ਗੱਲ ਕਰ ਰਹੇ ਹੋ, ਉੱਥੇ ਜਦੋਂ ਉਹ ਸਾਰੇ ਘੇਰੇ ਦੌਰਾਨ ਮਹਾਰਾਜ ਦੇ ਰੁਮਾਲਿਆਂ ਦੀ, ਗੁਟਕਾ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉੱਥੋਂ ਦੀ ਉੱਥੋਂ ਦੇ ਪ੍ਰਬੰਧਕ ਤੇ ਸੰਗਤ ਇਕੱਠੀ ਹੁੰਦੀ, ਉਹ ਅਗਲੀ ਬਿਉਂਤ ਦੇ ਲਈ, ਅਗਲੇ ਕੁਝ ਕਾਰਜ ਦੇ ਲਈ ਕਿ ਕੋਈ ਸਲਾਹ ਮਸ਼ਵਰੇ ਲਈ, ਇਕੱਠ ਦੇ ਲਈ ਉੱਥੇ ਇੱਕ ਸਮਾਗਮ ਰੱਖਦੇ ਆ, ਜਿਹਦੇ 'ਚ ਹੀ ਉਹ ਜ਼ਿਕਰ ਮਿਲਿਆ। ਜਦੋਂ ਅਸੀਂ ਉਸ ਇੱਕ ਪ੍ਰਬੰਧਕ ਦੇ ਨਾਲ ਗੱਲਬਾਤ ਕਰਨ ਲਈ ਗਏ, ਉਹਨਾਂ ਨੇ ਦੱਸਿਆ ਕਿ ਉੱਥੇ ਇੱਕ ਬੀਬੀ ਜਿਹੜੀ ਜਿਹਦੇ ਪੇਟ 'ਚ ਬੱਚਾ ਸੀਗਾ ਤੇ ਉਹ ਆਈ, ਉਹਨੇ ਕਹਿੰਦਾ ਮੇਰੇ ਤੋਂ ਮਾਈਕ ਖੋਇਆ ਤੇ ਉਹਨੇ ਮਾਈਕ ਖੋਲ ਕੇ ਖੋ ਕੇ ਬੋਲਿਆ ਕਿ ਮੇਰੇ ਪੇਟ 'ਚ ਜਿਹੜਾ ਇਹ ਸੱਤ ਮਹੀਨੇ ਦਾ ਬੱਚਾ ਹੈ ਤੇ ਜਦੋਂ ਇਹਨੇ ਜਨਮ ਲੈਣਾ ਤੇ ਵੀ ਮੈਂ ਸਹੁੰ ਖਾਂਦੀ ਆ ਕਿ ਇਹਨੇ ਇੰਦਰਾ ਗਾਂਧੀ ਤੋਂ ਇਹ ਸਾਰੇ ਕਾਸੇ ਦਾ ਬਦਲਾ ਲਊਗਾ
ਜੀ।
ਇਸੇ ਤਰ੍ਹਾਂ ਮਤਲਬ ਹੋਰ ਬਹੁਤ ਕੁਝ ਐਸਾ ਮਿਲਦਾ ਹੈ, ਮਤਲਬ ਜਿਹੜਾ ਆਪਣਾ ਮੋਗੇ ਦੀ ਮੈਂ ਗੱਲ ਕਰ ਰਿਹਾ ਸੀ ਹਨਾ, ਕਿ ਅਪ੍ਰੈਲ 'ਚ ਪਹਿਲਾਂ ਉੱਥੇ ਅੱਠ ਸਿੰਘ ਸ਼ਹੀਦ ਹੁੰਦੇ ਗੁਰਦੁਆਰਾ ਸਿੰਘ ਬੀਬੀ ਕਾਹਨ ਕੌਰ। ਫਿਰ ਜਦੋਂ ਜੂਨ ਦੇ ਵਿੱਚ ਇਹਨਾਂ ਗੁਰਦੁਆਰਿਆਂ ਨੂੰ, ਮੋਗੇ ਦਿਆਂ ਨੂੰ ਘੇਰਾ ਪੈਂਦਾ ਤਾਂ ਜੂਨ 'ਚ ਗੁਰਦੁਆਰਾ ਸਿੰਘ ਸਭਾ ਹੈ ਜਿੱਥੇ ਫੈਡਰੇਸ਼ਨ ਦਾ ਦਫ਼ਤਰ ਹੁੰਦਾ ਸੀਗਾ, ਤੇ ਉਸ ਵਕਤ ਉੱਥੇ ਫੈਡਰੇਸ਼ਨ ਦੇ ਕੁਝ ਨਾਮਵਰ ਸਿੰਘ ਵੀ ਮੌਜੂਦ ਸੀਗੇ।
ਜੀ।
ਉਦੋਂ ਜਦੋਂ ਫੌਜ ਉੱਥੇ ਗੋਲੀਬਾਰੀ ਕਰਦੀ, ਸਾਰੀ ਬਿਜਲੀ ਪਾਣੀ ਬੰਦ ਕਰਕੇ, ਉੱਥੇ ਇੱਕ ਰਾਗੀ ਸਿੰਘ ਸੀਗਾ ਉਸ ਵਕਤ, ਉਹ ਸੂਰਮਾ ਸੀਗਾ।
ਤੇ ਉਹ ਸੂਰਮਾ ਸਿੰਘ ਜਦੋਂ ਬਾਹਰ ਆਉਂਦਾ ਤੇ ਉਹ ਗੋਲੀ ਬਾਰੀ ਦੌਰਾਨ ਉਹਦੇ ਗੋਲੀ ਵੱਜਦੀ ਤੇ ਉਹਦੇ ਗੋਲੀ ਵੱਜਦੀ ਤੇ ਉਹ ਸ਼ਹੀਦ ਹੋਣ ਤੋਂ ਪਹਿਲਾਂ ਆਵਾਜ਼ਾਂ ਦਿੰਦਾ ਬਾਕੀ ਸਾਰਿਆਂ ਨੂੰ, ਆਪਣੇ ਨਾਲ ਦੇ ਰਾਗੀ ਸਿੰਘਾਂ ਨੂੰ ਆਖਦਾ ਕਿ ਮੇਰੇ ਗੋਲੀ ਵੱਜ ਗਈ, ਤੁਸੀਂ ਬਾਹਰ ਨਾ ਆਇਓ, ਤੁਸੀਂ ਅੰਦਰ ਹੀ ਰਹਿਣਾ, ਤੇ ਜਿਹੜੇ ਹੋਰ ਸਿੰਘ ਹੈ ਉਹ ਵੀ ਆਪੋ ਆਪਣੇ ਥਾਵਾਂ ਤੇ ਰਹਿਣ, ਬਾਹਰ ਨਾ ਆਉਣ, ਬਾਹਰ ਗੋਲੀ ਚੱਲ ਰਹੀ ਹੈ। ਸੋ ਉਹ ਉੱਥੇ ਸ਼ਹੀਦ ਹੋ ਜਾਂਦਾ। ਸੋ ਉਹ ਜਿਹੜੇ ਬਾਕੀ ਸਿੰਘ ਆ ਉਹ ਫੜੇ ਜਾਂਦੇ, ਉਹਨਾਂ ਨੂੰ ਕੈਦ ਹੋ ਜਾਂਦੀ ਹੈ।
ਜੀ।
ਉਹ ਤੋਂ ਢਾਈ ਕੁ ਮਹੀਨੇ ਦਾ ਸਮਾਂ ਗੁਜ਼ਰਦਾ ਤੇ ਜਿਸ ਫੌਜੀ ਅਫਸਰ ਨੇ ਅਗਵਾਈ ਕੀਤੀ ਸੀ ਇਸ ਹਮਲੇ ਦੀ ਉੱਥੇ ਮੋਗੇ, ਉਹ ਫੌਜੀ ਅਫਸਰ ਉੱਥੇ ਜੇਲ੍ਹ ਦੇ ਵਿੱਚ ਉਹ ਸਿੰਘਾਂ ਕੋਲ ਜਾਂਦਾ ਤੇ ਉੱਥੇ ਉਹਨਾਂ ਨੂੰ ਫਰਿਆਦ ਕਰਦਾ ਤੇ ਉਹ ਆਖਦਾ ਕਿ ਵੀ ਮੇਰੀ ਘਰ ਵਾਲੀ ਨੂੰ ਨੀਂਦ ਨਹੀਂ ਆ ਰਹੀ ਢਾਈ ਮਹੀਨੇ।
ਜੀ, ਅੱਛਾ ਜੀ, ਅੱਛਾ ਜੀ।
ਉਹ ਆ ਵੀ ਉਹਨੇ ਮੈਨੂੰ ਕਿਹਾ ਵੀ ਤੂੰ ਕੋਈ ਵੱਡਾ ਪਾਪ ਕਰਕੇ ਆਇਆ ਤੇ ਉਹ ਉਸ ਪਾਪ ਦਾ ਉਹਦਾ ਪਸ਼ਚਾਤਾਪ ਕਰਕੇ ਆ ਵੀ ਮੈਨੂੰ ਰਾਤ ਨੂੰ ਡਰਾਉਣੇ ਸੁਪਨੇ ਆਉਂਦੇ ਤੇ ਵੀ ਮੇਰਾ ਬੁਰਾ, ਮਤਲਬ ਉਹ ਦੱਸਦਾ ਕਿ ਮੇਰੀ ਘਰ ਵਾਲੀ ਦਾ ਰੋ ਰੋ ਬੁਰਾ ਹਾਲ ਹੈ ਤੇ ਮੈਂ ਆਪਣੀ ਭੁੱਲ ਬਖਸ਼ਾਉਣ ਆਇਆ। ਤੇ ਉਹ ਆਪਦੀ ਭੁੱਲ ਬਖਸ਼ਾਉਣ ਦੇ ਲਈ ਪਹਿਲਾਂ ਉਹ ਸਿੰਘਾਂ ਨੂੰ ਰਿਹਾ ਕਰਾਉਂਦਾ ਉੱਥੋਂ, ਤੇ ਰਿਹਾ ਕਰਾ ਕੇ ਫਿਰ ਉਹ ਉਸੇ ਗੁਰਦੁਆਰੇ ਜਿੱਥੇ ਉਹ ਉਹਨੇ ਅਗਵਾਈ ਕੀਤੀ ਹਮਲੇ ਦੀ, ਉਸੇ ਗੁਰਦੁਆਰੇ ਉਹ ਅਖੰਡ ਪਾਠ ਸਾਹਿਬ ਕਰਾਉਂਦਾ, ਪਸ਼ਚਾਤਾਪ ਕਰਦਾ, ਮਹਾਰਾਜ ਨੂੰ ਅਰਦਾਸ ਕਰਦਾ ਤੇ ਐਸੇ ਤਰ੍ਹਾਂ ਬਹੁਤ ਸਾਖੀਆਂ ਮਿਲਦੀਆਂ ਹਨ।
ਜੀ।
ਇਸ ਨਵੀਂ ਛਾਪ ਦੇ ਵਿੱਚ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਰਾਮਪੁਰ ਖੇੜਾ, ਉਹ ਉਹ ਉਹਨੂੰ ਜੋੜਿਆ ਹੈ ਨਾ, ਉੱਥੇ ਬਾਰੇ ਬੜਾ ਮਤਲਬ ਇਹ ਬੜੀ ਅਹਿਮ ਗੱਲ ਮਿਲਦੀ ਕਿ ਉਹ ਸਿੱਖ ਫੌਜੀਆਂ ਨੂੰ ਜਦੋਂ ਪਤਾ ਲੱਗਦਾ ਕਿ ਇਸ ਗੁਰਦੁਆਰੇ ਦੇ ਉੱਤੇ ਉਹਨਾਂ ਦਾ ਜਿਹੜਾ ਵੱਡਾ ਅਫਸਰ ਹੈ ਉਹਨਾਂ ਨੂੰ ਕਹਿੰਦਾ ਕਿ ਇੱਥੇ ਆਪਾਂ ਹਮਲਾ ਕਰਨਾ, ਉਹ ਬਾਬਾ ਜੀ ਕੋਲ ਆਉਂਦੇ ਅੰਦਰ ਮਿਲਣ, ਬਾਬਾ ਜੀ ਨੂੰ ਦੱਸਦੇ ਕਿ ਕੋਈ ਆਮ ਘੇਰਾ ਨਹੀਂ ਹੈ, ਇੱਥੇ ਵੱਡੇ ਰੂਪ ਦੇ ਵਿੱਚ ਹਮਲਾ ਹੋਣਾ।
ਹਾਂਜੀ, ਜੀ।
ਉਹ ਸਿੱਖ ਫੌਜੀ ਆਪਦੇ ਅਫਸਰ ਨੂੰ ਮਨਾ ਕਰ ਦਿੰਦੇ ਕਿ ਅਸੀਂ ਇਹ ਹਮਲਾ ਨਹੀਂ ਕਰਨਾ। ਪਹਿਲੀ ਗੱਲ ਤੇ ਫੌਜ ਦੇ ਇੱਕ ਅਸੂਲਨ ਇਹ ਗੱਲ ਚਾਹੀਦੀ ਕਿ ਜਦੋਂ ਕਿਤੇ ਵੀ ਹਮਲਾ ਕਰਨਾ ਪਹਿਲਾਂ ਉਹ ਉਹਦੀ ਚੇਤਾਵਨੀ ਦੇਣੀ ਹੁੰਦੀ ਕਿ ਆਪਾਂ, ਤੇ ਦੂਜੀ ਗੱਲ ਇਹ ਸਾਡਾ ਧਾਰਮਿਕ ਸਥਾਨ ਹੈ, ਇੱਥੇ ਤਾਂ ਅਸੀਂ ਕਿਸੇ ਵੀ ਹਾਲਤ 'ਚ ਹਮਲਾ ਨਹੀਂ ਕਰ ਸਕਦੇ ਤੇ ਜਦੋਂ ਉਹ ਅਫਸਰ ਨਹੀਂ ਮੰਨਦਾ ਤੇ ਫਿਰ ਇਹ ਸਿੱਖ ਫੌਜੀ ਆਖਦੇ ਆ ਕਿ ਜੇ ਇਹ ਗੱਲ ਹੈ, ਤੇ ਜਦੋਂ ਉਹ ਫਿਰ ਅਫਸਰ ਇਹਨਾਂ ਨੂੰ ਆਖਦਾ ਕਿ ਜੇ ਤੁਸੀਂ ਨਹੀਂ ਕਰੋਗੇ ਤਾਂ ਮੈਂ ਹੋਰ ਟੈਂਕ ਮੰਗਾ ਕੇ ਮੈਂ ਇੱਥੇ ਹਮਲਾ ਕਰ ਦੂੰ।
ਜੀ।
ਫਿਰ ਉਹਨਾਂ ਦਾ ਜਵਾਬ ਸੀਗਾ ਸਿੱਖ ਫੌਜੀਆਂ ਦਾ ਕਿ ਜੇ ਇਹ ਗੱਲ ਹੈ ਫਿਰ ਤੂੰ ਟੈਂਕ ਮੰਗਾ, ਤੇ ਜਿਹੜੇ ਸਾਡੇ ਟੈਂਕ ਆ ਉਹ ਤੇਰੇ ਟੈਂਕਾਂ ਦੇ ਅੱਗੇ ਕੰਧ ਬਣ ਕੇ ਖੜੇ ਹੋਣੇ, ਤੇ ਫਿਰ ਆਪਾਂ ਦੇਖਦੇ ਹਾਂ ਤੂੰ ਕਿੱਦਾਂ ਹਮਲਾ ਕਰਦਾ। ਇਸ ਤੋਂ ਬਾਅਦ ਉਹ ਮਤਲਬ ਉਹਨੂੰ ਸਮਝ ਆ ਜਾਂਦੀ ਹੈ ਕਿ ਇੱਥੇ ਮਤਲਬ ਬਗਾਵਤ ਹੋ ਜਾਣੀ, ਉਹ ਆਪਦੇ ਪੈਰ ਜਿਹੜੇ ਆ ਉਸ ਹਮਲੇ ਤੋਂ ਪਿੱਛੇ ਕਰ ਲੈਂਦਾ ਇਸੇ ਤਰ੍ਹਾਂ ਜਿਹੜੇ ਆਪਾਂ ਸ਼ੁਰੂ ਚ ਗੱਲ ਕੀਤੀ ਕਿ ਮੋਗੇ ਅੱਠ ਸਿੰਘ ਸ਼ਹੀਦ ਹੁੰਦੇ ਹਨ, ਉਹਨਾਂ ਚ ਇੱਕ ਭਲੂਰ ਭਲੂਰ ਪਿੰਡ ਦਾ ਸਿੰਘ ਸ਼ਹੀਦ ਹੁੰਦਾ ਹੈ।
ਜੀ।
ਉਹ ਸਿੰਘ ਥੋੜ੍ਹੇ ਦਿਨ ਪਹਿਲਾਂ ਖੰਡੇ ਬਾਟੇ ਦੀ ਪੌਲ ਛਕਦਾ ਤੇ ਉਹ ਉਸ ਤੋਂ ਬਾਅਦ ਆਪਣੀ ਰਿਸ਼ਤੇਦਾਰੀ 'ਚ ਜਾਂਦਾ, ਉੱਥੇ ਇੱਕ ਆਪਣੀ ਤਸਵੀਰ ਖਿਚਾ ਕੇ ਆਉਂਦਾ।
ਜੀ।
ਉਹਦੀ ਇੱਕੋ ਹੀ ਤਸਵੀਰ ਮਿਲਦੀ, ਹੋਰ ਤਸਵੀਰ ਨਹੀਂ ਹੈ ਉਸ ਸਿੰਘ ਦੀ। ਉਹ ਤਸਵੀਰ ਖਿਚਾ ਕੇ ਆਉਂਦਾ ਤੇ ਆਪਣੇ ਰਿਸ਼ਤੇਦਾਰ ਨੂੰ ਆਖਦਾ ਕਿ ਆਹ ਪਰਚੀ ਹੈ ਜਿਹੜੀ ਫੋਟੋਗ੍ਰਾਫਰ ਨੇ ਦਿੱਤੀ ਹੈ, ਇਹ ਫੋਟੋ ਤਸਵੀਰ ਮੇਰੀ ਲੈ ਕੇ ਮੇਰੇ ਘਰੇ ਪਹੁੰਚਾ ਦੇ।
ਅੱਛਾ ਜੀ। ਹਾਂਜੀ।
ਤੇ ਉਹ ਜਦੋਂ ਉਹਨੂੰ ਸਵਾਲ ਕਰਦੇ ਕਿ ਤੂੰ ਆਪ ਕਿਉਂ ਨਹੀਂ ਆਉਂਦਾ ਲੈਣ ਤਸਵੀਰ, ਹੈ ਨਾ, ਉਹ ਕਹਿੰਦਾ ਵੀ ਨਹੀਂ, ਮੇਰੇ ਤੋਂ ਨਹੀਂ ਆ ਹੋਣਾ।
ਜੀ। ਜੀ।
ਮਤਲਬ ਫੇਰ ਜਿਸ ਦਿਨ ਉਹ ਗੁਰਦੁਆਰਾ ਬੀਬੀ ਕਾਹਨ ਕੌਰ ਵਾਲੇ ਇਕੱਠ ਲਈ ਰਵਾਨਾ ਹੁੰਦਾ ਘਰੋਂ, ਉਹਦੀ ਮਾਤ ਮਤਲਬ ਮਾਤਾ ਜੀ ਨੇ ਸਾਨੂੰ ਗੱਲਾਂ ਦੱਸੀਆਂ ਕਿ ਮੈਂ ਉਹਨੂੰ ਬੜਾ ਰੋਕਣ ਦਾ ਰੋਕਣ ਦੀ ਕੋਸ਼ਿਸ਼ ਕੀਤੀ ਕਿ ਪੁੱਤ ਤੂੰ ਨਾ ਜਾ, ਜਦੋਂ ਉਹ ਦਸਤਾਰ ਸਜਾ ਰਿਹਾ ਸੀਗਾ।
ਜੀ। ਜੀ।
ਉਹ ਮਾਤਾ ਦੇ ਬੋਲ ਸੀਗੇ ਕਿ ਉਹਦੇ ਰੱਤੀ ਭਰ ਵੀ ਦੁਚਿੱਤੀ ਨਹੀਂ ਆਈ ਵੀ ਮੈਂ ਬਹੁਤ ਮਮਤਾ ਬਸ ਉਹਨੂੰ ਰੋਕਣਾ ਚਾਹਿਆ, ਪਰ ਉਹਦੇ ਚਿਹਰੇ ਤੇ ਇੱਕ ਰੱਤੀ ਭਰ ਵੀ ਕੋਈ ਦੁਚਿੱਤੀ ਨਹੀਂ ਸੀਗੀ, ਉਹ ਸਪਸ਼ਟ ਸੀਗਾ ਆਪਣੇ ਰਾਹ ਦੇ ਲਈ।
ਜੀ।
ਮਤਲਬ ਉਹ ਕੋਈ ਏਦਾਂ ਨਹੀਂ ਸੀ ਕਿ ਕਿਸੇ ਭਾਵਨਾ ਚੋਂ ਤੁਰੇ ਹੋਏ ਸੀਗੇ ਜਾਂ ਉਹਨਾਂ ਨੂੰ ਪਤਾ ਨਹੀਂ ਸੀ ਕਿ ਅੱਗੇ ਰਾਹ ਕਿੱਧਰ ਨੂੰ ਜਾਂਦਾ, ਬੜੇ ਸਪਸ਼ਟ ਸੀਗੇ ਔਰ ਉਹ ਆਪਣੇ ਉਹਨਾਂ ਨੂੰ ਦਿਖ ਰਿਹਾ ਸੀ ਕਿ ਰਾਹ ਕਿੱਧਰ ਨੂੰ ਜਾਂਦਾ ਨਾ।
ਜੀ। ਜੀ।
ਉਹਨਾਂ ਹੀ ਅੱਠ ਸਿੰਘ ਸ਼ਹੀਦਾਂ ਚੋਂ ਇੱਕ ਕੋਟਲਾ ਰਾਇਕਾ ਪਿੰਡ ਆ ਮੋਗੇ ਤੋਂ, ਉੱਥੋਂ ਦਾ ਸਿੰਘ ਸ਼ਹੀਦ ਹੁੰਦਾ। ਉਹ ਜਦੋਂ ਉਸ ਇਕੱਠ ਲਈ ਜਾ ਰਿਹਾ ਹੁੰਦਾ, ਕਿਉਂਕਿ ਵਾਢੀ ਦਾ ਸਮਾਂ, ਉਦੋਂ ਕਣਕ ਵੱਢ ਰਹੇ, ਉਦੋਂ ਉਹਨੂੰ ਉਹ ਕਣਕ ਵੱਢਦੇ ਪਿੰਡ ਦੇ ਕੁਛ ਬੰਦੇ ਆਖਦੇ ਆ ਕਿ ਤੂੰ ਰੁਕ ਜਾ, ਨਾ ਜਾ, ਆ ਜਾ ਸਾਡੇ ਨਾਲ ਕਣਕ ਵਢਾ ਦੇ।
ਜੀ। ਜੀ। ਜੀ।
ਉਹਦਾ ਜਵਾਬ ਹੁੰਦਾ ਕਿ ਤੁਸੀਂ ਵੱਢੋ, ਮੈਂ ਕਿਹੜਾ ਖਾਣੀ ਆ, ਤੁਸੀਂ ਖਾਣੀ।
ਜੀ, ਅੱਛਾ ਜੀ।
ਤੇ ਮਤਲਬ ਹਾਂ, ਉਹ ਜਦੋਂ ਫਿਰ ਸ਼ਹਾਦਤ ਹੁੰਦੀ, ਉਹ ਪਿੰਡ ਦੇ ਵਿੱਚ ਇਹ ਗੱਲ ਚੱਲਦੀ ਕਿ ਉਹ ਉਹਦੇ ਬੋਲ ਸੱਚ ਹੋ ਨਿਬੜੇ ਹਨਾ, ਤੇ ਉਹ ਉੱਥੇ ਸ਼ਹੀਦ ਹੋ ਜਾਂਦਾ ਸਿੰਘ।
ਹਾਂਜੀ।
ਤੇ ਮਤਲਬ ਜਿਹੜੀਆਂ ਇਸ ਕਦਰ ਚੜ੍ਹਦੀ ਕਲਾ ਦੀਆਂ ਸਾਖੀਆਂ ਹੋਰ ਬੜੀਆਂ ਆਉਂਦੀਆਂ।
ਜੀ।
ਮਹਿਤੇ ਗੁਰਦੁਆਰਾ ਸਾਹਿਬ ਨੂੰ ਘੇਰਾ ਪੈਣ ਤੋਂ ਬਾਅਦ ਉੱਥੇ ਹਮਲੇ ਦੀ ਪੂਰੀ ਤਿਆਰੀ ਹੁੰਦੀ, ਪਰ ਚਲੋ ਉਹ ਸਾਰਾ ਆਪਾਂ ਜ਼ਿਕਰ ਕੀਤਾ ਵੀ ਕਿਸੇ ਕਾਰਨ ਉੱਥੇ ਹਮਲਾ ਉਸ ਕਦਰ ਨਹੀਂ ਹੁੰਦਾ ਜਿੱਦਾਂ ਹੋਣਾ ਸੀਗਾ।
ਨਹੀਂ ਹੁੰਦਾ, ਜੀ।
ਉਸ ਤੋਂ ਬਾਅਦ ਉਹ ਅਫਸਰ ਸੌ ਰੁਪਇਆ ਦੇ ਕੇ ਉੱਥੇ ਸਿੰਘਾਂ ਨੂੰ ਆਖਦਾ ਕਿ ਇੱਥੇ ਅਰਦਾਸ ਕਰਾ ਦਿਓ, ਮਹਾਰਾਜ ਦਾ ਸ਼ੁਕਰ ਹੈ ਕਿ ਪਵਿੱਤਰ ਸਥਾਨ ਦੀ ਨਹੀਂ ਬੇਅਦਬੀ ਹੋ ਜਾਣੀ ਸੀ, ਇੱਥੇ ਸਾਨੂੰ ਮਜਬੂਰਨ ਹਮਲਾ ਕਰਨਾ ਪੈਣਾ ਸੀ, ਸੋ ਮਹਾਰਾਜ ਦੀ ਕਿਰਪਾ ਕਰਕੇ ਉਹ ਹਮਲੇ ਤੋਂ ਬਚਾਅ ਹੋ ਗਿਆ ਹਨਾ।
ਜੀ। ਜੀ। ਜੀ।
ਮਤਲਬ ਬੜੀਆਂ ਐਸੀਆਂ, ਮਤਲਬ ਫਤਿਹਗੜ੍ਹ ਸਾਹਿਬ ਦੀ ਉਦਾਹਰਣ ਆਪਾਂ ਲੈ ਲਈਏ, ਜੋ ਹੁਣੇ ਹੀ ਪਰਮ ਸਿੰਘ ਹੋਣਾ ਵੱਲੋਂ ਇਸ ਸਾਲ ਜਿਹੜੀ ਉਹ ਤਸਵੀਰ ਜੋ ਚਿੱਤਰ ਬਣਾਇਆ ਗਿਆ, ਜੋ ਦਰਬਾਰ ਸਾਹਿਬ ਬਾਰੇ ਆਪਾਂ ਸਾਖੀ ਵੀ ਸੁਣੀ ਦੀ ਹੈ ਕਿ ਬਰਛਾ ਲੈ ਕੇ ਸਿੰਘ ਕਿਵੇਂ ਟੈਂਕ ਅੱਗੇ ਖੜ ਜਾਂਦਾ ਹੈ ਨਾ।
ਹਾਂਜੀ, ਹਾਂਜੀ, ਜੀ।
ਤੇ ਹਾਲਾਂਕਿ ਉਹ ਹੁਣ ਉਹਨੂੰ ਸਪਸ਼ਟ ਹੈ ਕਿ ਟੈਂਕ ਦਾ ਹੁਣ ਬਰਛੇ ਬਰਛਾ ਕਿੱਦਾਂ ਮੁਕਾਬਲਾ ਕਰੇ ਹਨਾ, ਪਰ ਮਤਲਬ ਉਹ ਸਪਿਰਿਟ ਹੈ ਜਿਹੜੀ ਜਿਹੜੀ ਸਿੱਖ ਦੀ ਸਪਿਰਿਟ ਹੈ ਹਨਾ, ਉਹ ਉਹਨੂੰ ਰੂਪਮਾਨ ਕਰਦੀ ਤਸਵੀਰ।
ਜੀ। ਸਪਿਰਿਟ ਹੈ ਜੀ। ਜੀ।
ਤੇ ਉਸੇ ਕਦਰ ਫਤਿਹਗੜ੍ਹ ਸਾਹਿਬ ਜਦੋਂ ਫੌਜ ਕਈ ਦਿਨ ਆਪਣਾ ਘੇਰਾ ਰੱਖਦੀ ਹੈ, ਉਸ ਉਦੋਂ ਦੇ ਮੌਜੂਦਾ ਮੈਨੇਜਰ ਨੇ ਸਾਨੂੰ ਗੱਲ ਦੱਸੀ ਕਿ ਸਾਡੇ ਸੇਵਾਦਾਰ ਸਾਨੂੰ ਵਾਰ-ਵਾਰ ਆਖਦੇ ਰਹੇ ਕਿ ਆਪਾਂ ਪਿੱਛੇ ਨਹੀਂ ਹਟਣਾ, ਭਾਵਾਂ ਕਿ ਸਾਡੇ ਕੋਲ ਸਿਰਫ ਆਹ ਰਵਾਇਤੀ ਸ਼ਸਤਰ ਨੇ ਜਿਹਦੇ 'ਚ ਬਰਛੇ ਨੇ ਜਾਂ ਆਮ ਸੋਟੀਆਂ ਨੇ, ਪਰ ਜੇ ਹਮਲਾ ਕਰਨਗੇ ਤਾਂ ਅਸੀਂ ਬਰਾਬਰ ਮੁਕਾਬਲਾ ਇਹਨਾਂ ਰਵਾਇਤੀ ਸ਼ਸਤਰਾਂ ਨਾਲ ਕਰਨਾ।
ਜੀ। ਜੀ।
ਸੋ ਉਹ ਮਤਲਬ ਏਦਾਂ ਥਾਂ-ਥਾਂ ਉਹ ਚੀਜ਼ ਵਾਪਰ ਰਹੀ ਸੀਗੀ।
ਜੀ। ਜੀ।
ਪਟਿਆਲੇ ਮਤਲਬ ਜੇ ਹੁਣ ਆਪਣੀ ਗੱਲ ਲੰਬੀ ਨਹੀਂ ਹੁੰਦੀ ਤਾਂ ਪਟਿਆਲੇ ਦਾ ਮੈਂ ਜ਼ਰੂਰ ਜ਼ਿਕਰ ਕਰੂੰਗਾ ਕਿ ਪਟਿਆਲਾ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਬੜੀ ਗੋਲੀਬਾਰੀ ਹੋਈ, ਬੜੀਆਂ ਸ਼ਹਾਦਤਾਂ ਹੋਈਆਂ ਉੱਥੇ।
ਜੀ।
ਉਸ ਤੋਂ ਬਾਅਦ ਜਦੋਂ ਪਹਿਲੀ ਦਫਾ ਦਸ ਜੂਨ ਨੂੰ ਗੁਰਦੁਆਰਾ ਸਾਹਿਬ ਸੰਗਤ ਦੇ ਲਈ ਖੋਲ੍ਹਿਆ ਜਾਂਦਾ, ਉਦੋਂ ਉਹ ਸਾਰੇ ਫੌਜ ਵੱਲੋਂ ਨਿਸ਼ਾਨ ਮਿਟਾ ਦਿੱਤੇ ਜਾਂਦੇ ਆ ਗੋਲੀਆਂ ਦੇ, ਪਰ ਉਹ ਗਿੱਲੇ ਹੁੰਦੇ ਆ ਹਲੇ।
ਜੀ।
ਉਹ ਸੰਗਤ ਜਾਣ ਸਾਰ ਪਹਿਲਾ ਕੰਮ ਇਹ ਕਰਦੀ, ਜਿਹਨੂੰ ਕੋਈ ਕਰਦ ਮਿਲਦੀ, ਜਿਹਨੂੰ ਕੋਈ ਹੋਰ ਤਿੱਖੀ ਚੀਜ਼ ਮਿਲਦੀ, ਉਹ ਸਾਰੇ ਨਿਸ਼ਾਨ ਜਿਹੜੇ ਫੌਜ ਵੱਲੋਂ ਮਿਟਾਏ ਗਏ ਸੀ ਉਹ ਦੁਬਾਰੇ ਖੁਰਚਦੀ ਕਿ ਅਸੀਂ ਇਹ ਏਦਾਂ ਹੀ ਰੱਖਣਾ।
ਜੀ।
ਤੇ ਉਹ ਦੁਬਾਰੇ ਉਹਨਾਂ ਨੂੰ ਕਰਫਿਊ ਲਾਉਣਾ ਪਿਆ, ਕਰਫਿਊ ਲਾ ਕੇ ਉਹ ਨਿਸ਼ਾਨ ਪੱਕੇ ਤੌਰ ਤੇ ਮਿਟਾਉਣੇ ਪਏ, ਫਿਰ ਸੰਗਤ ਲਈ ਖੋਲ੍ਹਿਆ।
ਇੱਦਾਂ ਰੱਖਣਾ ਜੀ।
ਹੁਣ ਸਿਰਫ ਉੱਥੇ ਇੱਕੋ ਹੀ ਨਿਸ਼ਾਨ ਮਿਲਦਾ, ਬਾਕੀ ਸਾਰੇ ਫੌਜ ਨੇ ਮਿਟਾ ਤੇ। ਜਦੋਂ ਆਪਾਂ ਦਰਬਾਰ ਸਾਹਿਬ ਤੋਂ ਸਰੋਵਰ ਵਾਲੇ ਪਾਸੇ ਨੂੰ ਉਤਰਦੇ ਹਾਂ ਤਾਂ ਉੱਥੇ ਪਾਣੀ ਪੀਣ ਦਾ ਜਿੱਥੇ ਪ੍ਰਬੰਧ ਹੈ, ਵਾਟਰ ਕੂਲਰ ਲਾਇਆ, ਉਹਦੇ ਉੱਪਰ ਖੰਡੇ ਬਣੇ ਹੋਏ ਆ, ਉਹ 'ਚੋਂ ਇੱਕ ਖੰਡੇ ਤੋਂ ਦੇ ਉੱਤੇ ਗੋਲੀ ਦਾ ਨਿਸ਼ਾਨ ਹਲੇ ਸਟਿਲ ਹੈਗਾ, ਉਹ ਕਿਤਾਬ 'ਚ ਵੀ ਆਪਾਂ ਤਸਵੀਰ ਲਾਈ।
ਜੀ। ਜੀ।
ਸੋ ਇਸ ਤਰ੍ਹਾਂ ਦੀਆਂ ਮਤਲਬ ਅਨੇਕਾਂ ਸਾਖੀਆਂ ਮਿਲਦੀਆਂ।
ਜੀ।
ਸੋ ਇਹ ਆਪਾਂ ਨੂੰ ਜ਼ਰੂਰ ਜੋ ਸਾਡੀ ਚੜ੍ਹਦੀ ਕਲਾ ਦੀਆਂ ਬਾਤਾਂ, ਉਹ ਸਾਖੀਆਂ ਆਪਣੇ ਨਿਆਣਿਆਂ ਨੂੰ, ਆਪਣੀ ਅਗਲੀ ਪੀੜ੍ਹੀ ਨੂੰ ਜਾਂ ਈਵਨ ਆਪਣੀ ਪੀੜ੍ਹੀ ਜਿੱਥੇ ਹੁਣ ਜ਼ਿੰਮੇਵਾਰੀ ਹੈ, ਸਾਨੂੰ ਕਿਹੜੀ ਗੱਲ ਨੂੰ ਨੂੰ ਵੱਧ ਥਾਂ ਦੇਣੀ ਚਾਹੀਦੀ, ਇਹ ਜ਼ਰੂਰ ਸਾਨੂੰ ਕਰਨਾ ਚਾਹੀਦਾ ਜੀ।
ਜੀ। ਜੀ। ਜੀ, ਇਹ ਇਸੇ ਤਰ੍ਹਾਂ ਦੀ ਇੱਕ ਸਾਖੀ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੀ ਵਾਪਰੀ ਵੀ ਜਦੋਂ ਇੱਕ ਬਜ਼ੁਰਗ ਮਾਤਾ ਆਪਣੇ ਪੋਤਰੇ ਦੇ ਮੱਥੇ ਨੂੰ ਜਿਹੜਾ ਆ ਪਰਕਰਮਾ ਦੇ ਵਿੱਚੋਂ ਲਹੂ ਜਿਹੜਾ ਆ ਉਹ ਥੱਲਿਓਂ ਹੱਥ ਦੇ ਨਾਲ ਸਾਫ਼ ਕਰਕੇ ਤੇ ਲਾਉਂਦੀ ਹੈ, ਤੇ ਫੌਜੀ ਨੂੰ ਬਹੁਤ ਮਤਲਬ ਕਾਹਲੀ ਦੇ ਵਿੱਚ ਆ ਕੇ ਉਹਨੂੰ ਰੋਕਦਾ ਹੈ ਵੀ ਤੂੰ ਇਹ ਕੀ ਕਰ ਰਹੀ ਆ? ਤੇ ਉਹ ਕਹਿੰਦੀ ਵੀ ਸ਼ਹੀਦਾਂ ਦਾ ਜਿਹੜਾ ਲਹੂ ਆ ਵੀ ਇਹ ਆਉਣ ਵਾਲੀ ਪੀੜ੍ਹੀ ਤੱਕ ਜਿਹੜਾ ਆ ਉਹ ਪਹੁੰਚਣਾ ਚਾਹੀਦਾ ਆ।
ਹੂੰ।
ਤੇ ਬਹੁਤ ਫਿਰ ਉਹਨਾਂ ਨੇ ਜ਼ਬਰ ਦੇ ਨਾਲ ਉਹ ਮਾਤਾ ਜੀ ਨੂੰ ਉੱਥੋਂ ਫਿਰ ਹਟਾਇਆ ਸੀਗਾ। ਤੇ ਐਸੀਆਂ ਹੋਰ ਵੀ ਬਹੁਤ ਸਾਰੀਆਂ ਚੜ੍ਹਦੀ ਕਲਾ ਦੀਆਂ ਸਾਖੀਆਂ ਵਾ। ਜੋ ਦਿੱਲੀ ਤਖਤ ਦਾ ਇਹ ਹਮਲੇ ਦੇ ਪਿੱਛੇ ਇੱਕ ਕਾਰਨ ਇਹ ਵੀ ਸ਼ਾਇਦ ਦੱਸਿਆ ਜਾਂਦਾ ਹੈ ਕਿ ਉਹ ਚਾਹੁੰਦੇ ਸੀ ਕਿ ਸਿੱਖਾਂ ਦੀਆਂ ਜਿਹੜੀਆਂ ਤਿੰਨ ਪੀੜ੍ਹੀਆਂ ਸੀ ਹੁਣ ਦਬਾ ਲਈਆਂ ਆ, ਤੇ ਜਿਵੇਂ ਅਬਦਾਲੀ ਸੋਚਦਾ ਸੀਗਾ, ਪਰ ਉਹ ਨਾ ਉਦੋਂ ਇਸ ਤਰੀਕੇ ਦੇ ਨਾਲ ਵਾਪਰਿਆ ਜਿਸ ਤਰ੍ਹਾਂ ਅਬਦਾਲੀ ਨੇ ਸੋਚਿਆ ਸੀਗਾ ਸਤਾਰਾਂ ਸੌ ਬਾਹਠ ਦੇ ਘੱਲੂਘਾਰੇ ਤੋਂ ਬਾਅਦ, ਤੇ ਨਾ ਇਹ ਹੁਣ ਵਾਪਰਿਆ ਤੇ ਨਾ ਕਦੀ ਇਹ ਭਵਿੱਖ ਦੇ ਵਿੱਚ ਵਾਪਰਨਾ ਆ। ਸੋ ਇਹ ਹਕੂਮਤ ਦੇ ਜਿਹੜੇ ਮਾਪਦੰਡ ਇਹ ਬਹੁਤ ਦੁਨਿਆਵੀ ਨੇ, ਪਰ ਇਹ ਜਿਹੜੀ ਗੱਲਬਾਤ ਆ ਇਹਦੇ ਪਿੱਛੇ ਸਾਰਾ ਜਿਹੜਾ ਅਧਿਆਤਮਿਕ ਇੱਕ ਕਮਾਈ ਬੈਠੀ ਆ ਸਾਰੀ ਪੰਥ ਦੀ। ਅ ਮਲਕੀਤ ਸਿੰਘ ਜੀ, ਆਪਾਂ ਜ਼ਿਆਦਾ ਗੱਲ ਲੰਮੀ ਨਾ ਕਰੀਏ, ਮੈਂ ਅਖੀਰ ਦੇ ਵਿੱਚ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਚਾਲੀ ਸਾਲਾਂ ਦੇ ਉੱਤੇ ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਤੁਸੀਂ ਪੰਜਾਬ ਦੇ ਵਿੱਚ ਲਗਾਤਾਰ ਵਿਚਰ ਰਹੇ ਆ, ਤੁਸੀਂ ਸਿੱਖ ਜਥਾ ਮਾਲਵਾ ਦੇ ਵਿੱਚ ਵੀ ਸੇਵਾ ਕਰ ਰਹੇ ਆ, ਤੇ ਤੁਸੀਂ ਹੋਰ ਵੀ ਅਦਬਨਾਮਾ ਨਾਮ ਦਾ ਇੱਕ ਜਿਹੜਾ ਦਸਤਾਵੇਜ਼ ਉਹ ਵੀ ਜਾਰੀ ਪਿਛਲੇ ਦਿਨਾਂ ਦੇ ਵਿੱਚ ਕੀਤਾ ਹੈ, ਉਹਦੇ ਉੱਤੇ ਵੀ ਬਹੁਤ ਸਾਰਾ ਕੰਮ ਜਿਹੜਾ ਉਹ ਗਰਾਊਂਡ ਤੇ ਹੋਣ ਵਾਲਾ ਆ ਹਜੇ। ਹੋਰ ਐਸੇ ਕਿਹੜੇ ਕਾਰਜ ਨੇ ਜਿਹੜੇ ਨੌਜਵਾਨ ਪੀੜ੍ਹੀ ਨੂੰ ਕਰਨੇ ਚਾਹੀਦੇ ਨੇ ਕਿ ਤਾਂ ਕਿ ਆਪਾਂ ਜਿਹੜੀ ਆ ਜੋ ਪੰਥ ਦੇ ਝੋਲੀ ਚੋਂ ਕਿਰ ਗਿਆ ਆ, ਉਹ ਦੁਬਾਰਾ ਆਪਾਂ ਜਿਹੜਾ ਉਹਨੂੰ ਹਾਸਲ ਕਰ ਸਕੀਏ ਤੇ ਦੁਬਾਰਾ ਤੋਂ ਆਪਣੀ ਜਿਹੜੀ ਚੜ੍ਹਦੀ ਕਲਾ ਹੋ ਸਕੇ।
ਦੇਖੋ, ਸੁਨੇਹਾ ਤਾਂ ਨਹੀਂ, ਮੈਂ ਕੁਛ ਬੇਨਤੀਆਂ ਜੋ ਮੈਨੂੰ ਸਮਝ ਪੈਂਦੀਆਂ ਜਿੰਨੀ ਕੁ ਮੱਤ ਬੁੱਧ ਮਹਾਰਾਜ ਨੇ ਬਖਸ਼ੀ ਹੈ।
ਜੀ।
ਸੋ ਉਹਦੇ 'ਚ ਇਹ ਆ ਵੀ ਇੱਕ ਤਾਂ ਜੋ ਸਾਰੇ ਹੀ ਮਤਲਬ ਨੌਜਵਾਨਾਂ ਦੇ ਪੱਖ ਤੋਂ ਜਾਂ ਆਪਣੀ ਸਾਰੀ ਪੀੜ੍ਹੀ ਦੇ ਪੱਖ ਤੋਂ ਕਰਨ ਜੋ ਇੱਕ ਗੱਲ ਤਾਂ ਆਪਾਂ ਕਰ ਲਈ, ਜੋ ਆਪਾਂ ਕਿਹਾ ਕਿ ਆਪਾਂ ਨੂੰ ਵੱਧ ਥਾਂ ਕਿਸ ਗੱਲ ਨੂੰ ਦੇਣੀ ਚਾਹੀਦੀ ਹੈ, ਕਿ ਆਪਾਂ ਨੂੰ ਕਿਹੜੀ, ਜਦੋਂ ਇਸ ਘੱਲੂਘਾਰੇ ਨੂੰ ਯਾਦ ਕਰਨਾ ਤਾਂ ਇਹਨੂੰ ਰੋਣ ਪਿੱਟਣ ਦੇ ਲਈ ਜਾਂ ਮਿਹਣੇ ਤਾਨਿਆਂ ਦੇ ਲਈ ਯਾਦ ਨਾ ਕਰਕੇ ਆਪਾਂ ਇਹਨੂੰ ਚੜ੍ਹਦੀ ਕਲਾ ਦੇ ਨਾਲ, ਇਹ ਸਾਡੇ ਲਈ ਮਾਣ ਦੀ ਗੱਲ ਹੈ, ਇਹ ਜੰਗ ਬੜੀ ਸ਼ਾਨਾਮਤੀ ਜੰਗ ਹੈ ਤੇ ਇਹ ਸਾਡੇ ਲਈ ਇਹਦੇ 'ਚ ਬੜਾ ਕੁਛ ਭਵਿੱਖ ਦੇ ਸਾਰੇ ਰਾਹ ਹੀ ਇਹਦੇ ਚੋਂ ਨਿਕਲਣੇ ਹਨ।
ਜੀ। ਜੀ। ਜੀ।
ਸੋ ਉਹ ਉਸ ਤੋਂ ਬਿਨਾਂ ਜਿਹੜੇ ਸਾਰੇ ਹੀ ਸਮੂਹਿਕ ਰੂਪ 'ਚ ਨੌਜਵਾਨ ਜਿਹੜੇ ਵੀ ਜੋ ਵੀ ਕੁਛ ਕਰ ਸਕਦੇ, ਕਿਉਂਕਿ ਇਹ ਸਾਰੇ ਬਾਰੇ ਹਲੇ ਬਹੁਤ ਕੁਛ ਲਿਖਣ ਵਾਲਾ ਪਿਆ, ਬੜਾ ਕੁਛ ਹੈ ਜੋ ਇਹਦੇ ਤੇ ਕੀਤਾ ਜਾ ਸਕਦਾ, ਜੋ ਸਾਂਭਿਆ ਜਾ ਸਕਦਾ ਹੈ, ਉਹ ਜ਼ਰੂਰ ਸਾਨੂੰ ਕਰਨਾ ਚਾਹੀਦਾ।
ਜੀ। ਜੀ। ਜੀ।
ਇੱਕ ਜਿਹੜੀ ਬਿਲਕੁਲ ਖਾਲਸਾ ਜੀ ਦੇ ਪੱਖ ਤੋਂ ਮੈਨੂੰ ਗੱਲ ਲੱਗ ਰਹੀ ਕਿ ਸਾਨੂੰ ਜ਼ਰੂਰ ਇਸ ਚਾਲੀ ਸਾਲਾਂ ਦੇ ਉੱਤੇ ਇਹ ਗੱਲ ਜ਼ਰੂਰ ਇੱਕ ਵਿਚਾਰਨੀ ਚਾਹੀਦੀ ਕਿ ਦਾ ਇੱਕ ਫਰਕ ਹੈ ਨਾ। ਜੇ ਖਾਲਸਾ ਜੀ ਵੀ ਆਮ ਦੁਨੀਆਂਦਾਰਾਂ ਦਾ ਵਾਲੇ ਬੰਦਿਆਂ ਵਾਂਗੂ ਸਾਡੇ ਵੀ ਸੁੱਖ ਦੁੱਖ ਉਹੀ ਹੈ, ਸਾਡੇ ਵੀ ਹਿਸਾਬ ਕਿਤਾਬ ਉਹੀ ਹੈ, ਤੇ ਫੇਰ ਮਤਲਬ ਇਹ ਬੜੇ ਵੱਡੇ ਪਾੜੇ 'ਚ ਹੈ।
ਜੀ।
ਕਿਉਂਕਿ ਜਿਹੜੀ ਖੰਡੇ ਬਾਟੇ ਦੀ ਪਹੁਲ ਹੈ, ਆਪਾਂ ਪਿੱਛੇ ਸਾਖੀ ਸੁਣਦੇ ਕਿ ਜਦੋਂ ਕਿਸੇ ਦੇ ਘਰ ਜੇ ਮੰਨ ਲਓ ਦੋ ਨਿਆਣੇ ਆ ਤੇ ਇੱਕ ਨੇ ਖੰਡੇ ਬਾਟੇ ਦੀ ਪਹੁਲ ਲੈ ਲਈ, ਤਾਂ ਉਹ ਕਿਹਾ ਜਾਂਦਾ ਸੀ ਕਿ ਸਾਡੇ ਇੱਕੋ ਹੀ ਬੱਚਾ ਹੈ, ਦੂਜਾ ਤਾਂ ਗੁਰੂ ਦਾ ਹੋ ਗਿਆ।
ਜੀ।
ਸੋ ਖੰਡੇ ਬਾਟੇ ਦੀ ਪਹੁਲ ਦੇ ਇਹ ਮਾਇਨੇ।
ਗੁਰੂ ਦਾ ਹੋ ਗਿਆ।
ਤੇ ਹੁਣ ਜਦੋਂ ਅਸੀਂ ਮਤਲਬ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਲੀ ਸਾਲੇ, ਤੇ ਜਿਸ ਰੂਪ 'ਚ ਗੁਰੂ ਮਹਾਰਾਜ ਨੇ ਖਾਲਸਾ ਸਾਜਿਆ, ਜੋ ਖਾਲਸਾ ਜੀ ਦਾ ਰੁਤਬਾ ਹੈ, ਸੋ ਉਹ ਖਾਲਸਾ ਜੀ ਨੂੰ ਮੁੜ ਉਸ ਰੁਤਬੇ ਤੇ ਆਉਣ ਲਈ ਬੜਾ ਮਤਲਬ ਇੱਕ ਵੱਡੀ ਇੱਕ ਆਪਣੇ ਆਪ 'ਚ ਅੰਦਰ ਦੀ ਜੰਗ ਹੈ ਕਿ ਆਪਾਂ ਨਾ ਹੁਣ ਵੱਡਾ ਵੱਡੇ ਹਿੱਸੇ ਦਾ ਆਪਣੇ ਸਾਰਿਆਂ ਦਾ ਹੀ ਸਮੇਤ ਸਾਡੇ ਮੇਰੇ ਆਪਣਾ ਹਿਸਾਬ ਕਿਤਾਬ ਆਮ ਦੁਨੀਆਂਦਾਰਾਂ ਵਾਲਾ ਹੀ ਹੋਇਆ।
ਜੀ। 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 ਜੀ।
ਸਾਡੇ 'ਚ ਉਹਨਾਂ 'ਚ ਕੋਈ ਬਹੁਤਾ ਜ਼ਿਆਦਾ ਅੰਤਰ ਨਹੀਂ ਹੈ, ਸਾਡੇ ਦੁੱਖ ਤਕਲੀਫਾਂ 'ਚ, ਸਾਡੇ ਹਿਸਾਬ ਕਿਤਾਬਾਂ 'ਚ, ਸਾਡੀਆਂ ਕੈਲਕੂਲੇਸ਼ਨਾਂ 'ਚ।
ਜੀ। ਜੀ।
ਤੇ ਸਾਨੂੰ ਜੋ ਖਾਲਸਾ ਜੀ ਦਾ ਰੁਤਬਾ ਹੈ, ਜਿੱਦਾਂ ਸਿੰਘ ਵਿਚਰਦੇ ਰਹੇ ਸਮੇਂ ਪੁਰਾਤਨ ਸਮੇਂ ਜਿਨ੍ਹਾਂ ਦੀ ਆਪਾਂ ਬਾਤ ਪਾਉਣੇ, ਤੇ ਉਸ ਆਪਣਾ ਜੀਵਨ ਅਮਲ ਦੇ ਵਿੱਚ ਇੱਕ ਵੱਡੇ ਸੁਧਾਰ ਦੀ ਲੋੜ ਹੈ।
ਜੀ।
ਤੇ ਸਾਨੂੰ ਆਮ ਦੁਨਿਆਵੀ ਦੁਨੀਆਂਦਾਰਾਂ ਨਾਲੋਂ ਹਟ ਕੇ ਖਾਲਸਾ ਜੀ ਦੇ ਸਿਰ ਤੇ ਹੋਰ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ, ਹੋਰ ਤਰ੍ਹਾਂ ਦੇ ਫਰਜ਼ ਆਇਦ ਹੈ, ਤੇ ਖਾਲਸਾ ਜੀ ਦਾ ਜੀਵਨ ਅਮਲ ਹੋਰ ਤਰ੍ਹਾਂ ਮਹਾਰਾਜ ਨੇ ਘੜਿਆ।
ਜੀ। ਜੀ।
ਤੇ ਖਾਲਸਾ ਜਦੋਂ ਗੁਰੂ ਰੂਪ ਹੈ ਤੇ ਖਾਲਸਾ ਜੀ ਨੂੰ ਇਹ ਆਮ ਸਾਰੇ ਕਾਸੇ ਤੋਂ ਆਪਣਾ ਪਾੜਾ ਵੇਖਣਾ ਚਾਹੀਦਾ ਤੇ ਆਪਣੇ ਜੀਵਨ ਅਮਲ ਦੇ ਵਿੱਚ ਇਸ ਚਾਲੀ ਸਾਲਾਂ ਤੋਂ ਜ਼ਰੂਰ ਇੱਕ ਵੱਡੀ ਜਿਹੜੀ ਆ ਉਹ ਸਵੈ ਪੜਚੋਲ ਦੇ ਨਾਲ, ਜਿੱਦਾਂ ਮਹਾਰਾਜ ਦਾ ਵੀ ਹੈ ਕਿ ਬੰਦੇ ਖੋਜ ਦਿਲ ਹਰ ਰੋਜ਼, ਉਹ ਸਾ ਉਹ ਆਪੋ ਆਪਣੀ ਪੜਚੋਲ ਦਾ ਮਸਲਾ ਹੈ, ਸਵੈ ਪੜਚੋਲ ਦਾ ਮਸਲਾ ਹੈ, ਤੇ ਉਹ ਜ਼ਰੂਰ ਸਾਨੂੰ ਕਰਨਾ ਚਾਹੀਦਾ ਜੀ।
ਜੀ। ਜੀ। ਜੀ। ਜੀ। ਜੀ।
ਧੰਨਵਾਦ ਮਲਕੀਤ ਸਿੰਘ ਜੀ ਸਮਾਂ ਦੇਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ।